ਲੈ ਕੁੜੇ, ਪਿੰਡ ਦੀ ਰੂਹ ਹੀ ਬਦਲੀ ਪਈ ਆ। ਦਸ ਵਰੇ ਹੋ ਗਏ ਮੈਨੂੰ ਤਾਂ ਆਈ ਨੂੰ, ਤੇ ਜੇ ਦਸਾਂ ਵਰਿਆਂ 'ਚ ਕੀ ਕੁਛ ਹੋ ਗਿਆ, ਹੋਰ ਦੀ ਹੋਰ ਹੀ ਹੋ ਗਿਆ, ਸਿਆਣੀ ਨਹੀਂ ਹੁੰਦੀ ਕਿਸੇ ਦੀ। ਹੋਰ ਕਿਵੇਂ ਭੈਣੇ?
ਠੀਕ ਹੈ, ਠੀਕ ਹੈ। ਕਿਵੇਂ ਛਿੰਦਰੇ ਤੂੰ?
ਠੀਕ ਆ, ਵਧੀਆ, ਤੂੰ ਦੱਸ।
ਅੱਜ ਕਿਵੇਂ ਤੈਨੂੰ ਸਾਡੇ ਘਰ ਦਾ ਮੋਹ ਆ ਗਿਆ, ਕਿਵੇਂ ਆ ਗਈ?
ਘਰ ਦਾ ਮੋਹ ਤਾਂ ਫਿਰ ਆ ਹੀ ਜਾਂਦਾ, ਫੇਰ ਵੀ ਪੇਕੇ ਐ, ਜੰਮੀ ਪਲੀ ਆ।
ਪੇਕੇ ਤਾਂ ਜੰਮੀ ਪਲੀ ਤਾਂ ਹੈਗੀ ਆ, ਪੇਕੇ ਵੀ ਹੈਗੇ, ਪੇਕੇ ਤਾਂ ਉਹਦੇ ਵੀ ਸੀ ਕਿਤੇ ਜ਼ਮੀਨ ਲੈ ਗਈ ਸੀ।
ਨਹੀਂ ਫਿਰ ਹੁਣ ਉਹੀ ਗੱਲ ਤਾਂ ਨਹੀਂ ਮੂਹਰੇ ਰੱਖਣੀ ਜ਼ਮੀਨ ਵਾਲੀ।
ਨਾ ਮੂਹਰੇ ਗੱਲ ਰੱਖਣ ਵਾਲੇ ਗੱਲ ਤਾਂ ਸਾਰੀ ਜਾ ਕੇ ਜ਼ਮੀਨ ਤੇ ਨਿਬੜਦੀ ਐ।
ਹਾਂ,
ਪਿਓ ਦਾਦੇ ਦੀ ਜ਼ਮੀਨ ਹੁੰਦੀ ਐ, ਜਾ ਕੇ ਮੁੱਢ ਤਾਂ ਸਾਰਾ ਕੁਝ ਜ਼ਮੀਨ ਹੀ ਹੁੰਦੀ ਐ।
ਫਿਰ ਉਸ ਗੱਲ ਤੇ ਅਗਲਾ ਰੇਤਾ ਵੀ ਪਾ ਦਿੰਦਾ ਹੈ ਕਿ ਸਾਰੀ ਉਮਰ ਉਹੀ ਗੱਲ ਯਾਦ ਰੱਖਦਾ ਹੈ।
ਕਿਉਂ ਰੇਤਾ ਰੂਤਾ ਕੋਈ ਪਾਈਦਾ ਨਹੀਂ, ਮੈਂ ਦੱਸਾਂਗਾ ਰੇਤਾ ਪਾਉਣ ਵਾਲੀਆਂ ਤਾਂ ਗੱਲਾਂ ਹੀ ਨਹੀਂ ਹੁੰਦੀਆਂ ਇਹ।
ਹਾਂ, ਨਹੀਂ ਗੱਲਾਂ ਚਾਹੇ ਉਹ ਕੋਈ ਨਾ ਅਣਜਾਣੇ, ਖਬਰਾਂ ਕਿੰਨੀ ਕੁ ਮੈਂ ਮਜਬੂਰ ਸੀ ਜਦੋਂ ਲੈ ਕੇ ਗਈਆਂ, ਸੋਨੂੰ ਕੀ ਪਤਾ ਸਾਡੇ ਘਰ ਦਾ।
ਨਹੀਂ ਮਜਬੂਰ ਤਾਂ ਬੰਦਾ ਹੁੰਦਾ, ਫਿਰ ਭੁੱਖ ਤੇ ਵੀ ਕੱਟੀ ਜਾਂਦੀ ਹੁੰਦੀ ਐ, ਤੰਗੀ ਫੰਗੀ ਵੀ ਕੱਟੀ ਜਾਂਦੀ ਹੁੰਦੀ ਐ।
ਫਿਰ
ਫੇਰ ਆਈਂ ਥੋੜ੍ਹਾ ਵੀ ਪੇਕੀ ਜਾ ਕੇ ਤੇ ਜ਼ਮੀਨ ਹੀ ਲੱਤਾਂ ਡਾ ਕੇ ਬਹਿ ਜਾਓ ਗੇਟ 'ਚ ਤੇ ਜ਼ਮੀਨ ਹੀ ਲਿਆਓ।
ਨਹੀਂ ਜ਼ਮੀਨ ਤਾਂ ਭੈਣੇ ਫਿਰ ਹੁਣ ਜਿਹੜੀ ਲਈ ਗਈ ਲਵਾ ਗਈ, ਉਹ ਤਾਂ ਨਾ ਤੁਹਾਨੂੰ ਅੱਜ ਮੁੜੇ ਨਾ ਤੁਹਾਨੂੰ ਸਵੇਰੇ ਮੁੜੇ, ਜਦੋਂ ਲਈ ਗਈ। ਤੇ ਫਿਰ ਹੁਣ ਜੀ ਤਾਂ ਕਰਦਾ ਹੀ ਹੈ ਕੁੜੇ ਪੇਕਿਆਂ ਦੇ ਘਰੇ ਆਉਣ ਨੂੰ।
ਫਿਰ ਨਹੀਂ ਜ਼ਮੀਨ ਮੁੜ ਮਿਲਦੀ ਤੇ ਨਹੀਂ ਮੁੜਦੀ ਜ਼ਮੀਨ, ਫਿਰ ਹੁਣ ਅੱਜ ਤੇਰਾ ਇੱਥੇ ਪੇਕੀ ਧਰਿਆ ਵੀ ਕੁਛ ਨਹੀਂ।
ਨਹੀਂ ਆਈ ਤਾਂ ਭੈਣੇ ਮੈਂ ਚੰਗੇ ਵਾਸਤੇ ਹੀ ਸੀਗੇ, ਤੇ ਊਂ ਤੂੰ ਮੇਰੇ ਆਉਂਦੀ ਦੇ ਗਲ ਪਏਗੀ, ਮੈਂ ਤੈਨੂੰ ਦੱਸਾਂ, ਮੈਂ ਤਾਂ ਚੰਗੇ ਖਾਤਰ ਆਈ ਸੀ।
ਗੱਲ ਤਾਂ ਪੈਣੀ ਆ, ਉਦੋਂ ਕਿਤੋਂ ਗੱਲ ਨਹੀਂ ਸੀ ਪਈ ਕਰੋ, ਮੈਂ ਇੱਥੇ ਖੜੀ ਸੀ ਕਰੇ ਜ਼ਮੀਨ ਲੈ ਕੇ ਗਈ ਸੀ, ਇੱਥੇ ਆ ਸੀ ਜ਼ਮੀਨ ਲੈ ਕੇ ਜਾਊਂ, ਜ਼ਮੀਨ ਇੱਕ ਥਾਪੜ ਦੀ ਸੀ।
ਫਿਰ ਸਾਰੀ ਉਮਰ ਤਾਂ ਨਹੀਂ ਨਹੀਂ ਸਾਰੀ ਉਮਰ ਤਾਂ ਨੀ ਟੁੱਟ ਫੁੱਟ ਹੁੰਦੀ ਹੁੰਦੀ, ਫੇਰ ਵੀ ਕੋਈ ਨਹੀਂ, ਬੰਦਾ ਜਦੋਂ ਆਈ ਜਾਂਦਾ, ਜੋ ਘਰੇ ਬੰਦਾ ਆ ਜਾਓ ਤਾਂ ਦੁਸ਼ਮਣ ਆ ਜਾਓ, ਉਹਨੂੰ ਵੀ ਬੁਲਾ ਲੈਂਦਾ ਅਗਲਾ।
ਨਾ ਨਾ ਟੁੱਟ ਫੁੱਟ ਨਹੀਂ, ਦੁਸ਼ਮਣ ਨੂੰ ਬੁਲਾ ਲੈਂਦਾ ਹੁੰਦਾ, ਹੱਟ ਮਿਲ ਜਾਂਦੇ ਹੁੰਦੇ ਨੇ, ਬੋਲ ਨਹੀਂ ਭੁੱਲਦੇ ਹੁੰਦੇ, ਜ਼ਮੀਨ ਨਹੀਂ ਹੁਣ ਭੁੱਲਦੀ ਕਿਸੇ ਵੇਲੇ।
ਹਾਂ,
ਪਤਾ ਤੈਨੂੰ ਰਾਤਾਂ ਨੂੰ ਨੀਂਦ ਨਹੀਂ ਆਉਂਦੀ, ਕਦੇ ਗੱਲ ਯਾਦ ਆ ਜਾਂਦੀ ਹੈ।
ਨਹੀਂ ਚੱਲ ਕੋਈ ਨਹੀਂ, ਇਹੋ ਜਿਹੀਆਂ ਤਾਂ ਹੁੰਦੀਆਂ ਰਹਿੰਦੀਆਂ, ਤੂੰ ਅੜ ਕੇ ਪਿਛਲੀਆਂ ਤਾਂ ਛੱਡ, ਮੈਂ ਤਾਂ ਹੁਣ ਜਿਹੜੇ ਕੰਮ ਆਈ ਆ ਮੇਰੇ ਤਾਂ ਉਹ ਗੱਲ ਸੁਣ।
ਇਹੋ ਜਿਹਾ ਕੀ ਕੰਮ ਆ ਹੁਣ ਤਾਂ ਸਾਡੇ ਚੱਕਰ ਕੋਈ ਕੰਮ ਵਾਲੀ ਤਾਂ ਕੋਈ ਗੱਲ ਹੀ ਨਹੀਂ ਰਹਿ ਗਈ।
ਆਈ ਤਾਂ ਕੰਮ ਹੀ ਆ, ਊਂ ਤੇਰੇ ਆਖੇ ਲੱਗਣਾ ਨਾ ਲੱਗਣਾ ਉਹ ਤੇਰੇ ਤੇਰੀ ਮਰਜ਼ੀ ਹੈ।
ਨਾ ਨਾ ਆਖੇ ਲੱਗਣ ਵਾਲਾ ਕੰਮ ਤਾਂ ਗਿਆ ਆ ਹੁਣ, ਉਹ ਤਾਂ ਮੈਂ ਦੱਸਾਂ ਗੱਲ, ਆਖੇ ਹੁਣ ਤੱਕ ਬਥੇਰੇ ਲੱਗੇ ਸੀ ਕਦੋਂ, ਹੁਣ ਤੂੰ ਦਸ ਸਾਲਾਂ ਦੇ ਹੋ ਗਏ ਜ਼ਮੀਨ ਲਗਾਈ ਨੂੰ, ਹੁਣ ਆਖੇ ਲੱਗਣ ਵਾਲੀਆਂ ਗੱਲਾਂ ਕਿੱਥੇ ਰਹਿ ਗਈਆਂ?
ਹੂੰ ਨਹੀਂ ਮੇਰੀ ਗੱਲ ਸੁਣ ਲੈ, ਐਡੀ ਗਰਮ ਨਾ ਹੋ ਤੂੰ, ਮੇਰੀ ਵੀ ਸੁਣ ਲੈ ਕਿ ਆਪਦੀਆਂ ਹੀ ਮਾਰੀ ਜਾਵੇਂਗੀ, ਕੀ ਪਤਾ ਕੋਈ ਤੇਰੇ ਫਾਇਦੇ ਦੀ ਹੋਵੇ।
ਮੇਰੇ ਫਾਇਦੇ ਤਾਂ ਕੀ ਸੀ, ਮੇਰੇ ਫਾਇਦੇ ਤਾਂ ਜ਼ਮੀਨ ਸੀ ਮੇਰੀ, ਕਿਹੜੀ ਉਹੀ ਗੱਲ ਵਾਂਗੂ ਮੇਰੇ ਜਵਾਕਾਂ ਦੀ ਜਾਇਦਾਦ ਸੀ, ਉਹ ਤਾਂ ਤੂੰ ਮੇਰੇ ਮੂਹਰੇ ਰੋਟੀ ਚੱਕ ਕੇ ਲੈ ਗਈ ਮੇਰੇ ਜਵਾਕਾਂ ਦੇ ਪਾਈ ਹੋਈ ਥਾਂ 'ਚ।
ਨਹੀਂ ਜੇ ਜੇ ਕਿਸੇ ਜਵਾਕ ਦੀ ਜ਼ਿੰਦਗੀ ਸੌਖੀ ਹੋ ਜੇ ਉਹ ਤੇਰੇ ਫਾਇਦੇ ਦੀ ਨਹੀਂ।
ਨਹੀਂ ਜ਼ਿੰਦਗੀ ਸੌਖੀ ਜੇ ਪਰਮਾਤਮਾ ਕਰੇ ਤਾਂ ਫੇਰ ਤੂੰ ਕੀ ਕਰਨੀ, ਜੇ ਤੂੰ ਕਰਨੀ ਹੁੰਦੀ ਜ਼ਿੰਦਗੀ ਸੌਖੀ ਮੇਰੇ ਜਵਾਕਾਂ ਦੀ, ਤੂੰ ਜ਼ਮੀਨ ਨਹੀਂ ਸੀ ਲੈ ਕੇ ਜਾਂਦੀ।
ਨਹੀਂ ਤੇਰੇ ਤਾਂ ਖੁੱਡੇ 'ਚ ਨਹੀਂ ਵੜਦੀ, ਤੂੰ ਪੁੱਠੀ ਪੁੱਠੀ ਚੱਲੀ ਜਾਂਦੀ। ਤੂੰ ਮੇਰੀ ਗੱਲ ਤਾਂ ਸੁਣ ਵੀ ਮੈਂ ਗੱਲ ਕੀ ਕਹਿਣ ਆਈ ਆ ਤੈਨੂੰ।
ਲੈ ਦੱਸ ਦੇ ਫੇਰ ਕੀ ਕਹਿਣਾ ਇੰਨਾ, ਲੈ ਸੁਣਾ ਦੇ।
ਨਹੀਂ ਮੇਰੀ ਗੱਲ ਸੁਣ, ਮੈਂ ਤਾਂ ਆਏ ਆਈ ਸੀ ਆਪਣੀ ਰੈਂਪੀ ਖਾਤਰ ਰਿਸ਼ਤਾ ਸੀ ਉੱਥੇ, ਬਾਹਲਾ ਤਕੜਾ ਘਰ ਹੈ, ਪੰਜਾਹ ਕਿੱਲੇ ਬਾਣ ਦੇ ਹੁੰਦੇ ਆ, ਕੱਲਾ ਮੁੰਡਾ ਹੈ, ਉਹ ਕਿਹੜੀ ਮਸ਼ੀਨਰੀ ਹੈ ਜਿਹੜੀ ਘਰੇ ਨਹੀਂ। ਉਹ ਆਦੇ ਕੁੜੀ ਸਿਆਣੀ ਤੇ ਸੋਹਣੀ ਚਾਹੀਦੀ ਆ, ਤਾਂ ਡੱਕਾ ਨਹੀਂ ਮੰਗਦੇ। ਮੈਂ ਆਖਾਂ ਹੋਵਾਂ ਨਾ ਤਾਂ ਮੇਰੀ ਭਤੀਜੀ ਦਾ ਕਰਾ ਦਿੰਨੀ ਆ, ਨਾਲੇ ਤਾਂ ਕੁੜੀ ਸੌਖੀ ਰਹੂ, ਨਾਲੇ ਮੇਰੇ ਪੇਕੇ ਆਉਂਦੇ ਜਾਂਦੇ ਰਹਿਣਗੇ, ਮੇਰੇ ਕੋਲੇ ਆ ਜਾ ਕਰਨਗੇ।
ਅੱਛਾ ਨਾ ਤੇ ਹੁਣ ਵੀ ਮੈਂ ਜ਼ਮੀਨ ਲਿਆਈ ਨਾ ਤੇ ਮੇਰੇ ਪੇਕੇ ਮੇਰੇ ਨਾਲ ਬਾਤਣ ਲੱਗ ਜਾਣਗੇ, ਤੇ ਨਾਲੇ ਮੈਂ ਚੰਗਾ ਥੋੜਾ ਸਿਆਣੇ ਦਾ ਪਵਾ ਲੂੰ ਲੱਖ ਰੁਪਈਏ ਦਾ, ਤੇ ਨਾਲੇ ਮੈਂ ਹਜੇ ਵੀ ਸਾਡੇ ਨਾਲ ਕੋਈ ਕਸਰ ਰਹਿੰਦੀ ਐ।
ਨੀ ਸਿਉਣਾ ਮੈਂ ਕੀ ਕਰਨਾ ਹੈ? ਨੀ ਸਿਉਣਾ ਮੈਂ ਕੀ ਕਰਨਾ? ਮੈਂ ਤਾਂ ਆਇਆ, ਤੁਸੀਂ ਨਾ ਮੇਰੇ ਕੋਲੇ ਆਇਆ ਕਰੋ। ਜਦੋਂ ਤੁਸੀਂ ਉੱਥੇ ਕੁੜੀ ਕੋਲੇ ਜਾਇਆ ਕਰੋਗੇ, ਮੈਂ ਤੁਹਾਨੂੰ ਉਦੋਂ ਮਿਲ ਆਇਆ ਕਰੂੰਗੀ, ਤੁਹਾਨੂੰ ਵੇਖ ਲਿਆ ਕਰੂੰ ਵੀ ਮੇਰੇ ਭਰਾ ਭਰਜਾਈ ਆਏ ਐ।
ਨਾ ਨਾ ਦੇਖਣ ਵਾਲੀਆਂ ਤਾਂ ਗੱਲਾਂ ਹੁਣ ਦੂਰ ਆਈਆਂ ਗਈਆਂ, ਮੈਂ ਦੱਸਾਂਗਾ ਦੂਰ ਆ ਤਾਂ ਹੁਣ ਕੰਮ ਮਿਲ ਮਲਿਆ ਬੜਾ ਕੰਮ ਤਾਂ ਨਿਬੜ ਗਿਆ ਸਿੰਦਰੇ, ਮੈਂ ਤੈਨੂੰ ਦੱਸਾਂ ਗੱਲ।
ਘਰ ਤਾਂ ਭਾਣੇ ਬਥੇਰਾ ਚੰਗਾ ਹੈ ਤੇ ਊਂ ਤੇਰੀ ਮਰਜ਼ੀ ਆ, ਇਹੋ ਜਿਹਾ ਘਰ ਤਾਂ ਤੁਹਾਨੂੰ ਜ਼ਿੰਦਗੀ 'ਚ ਨਹੀਂ ਥੋਣਾ ਜਿਹੇ ਜੀ ਮੈਂ ਦੱਸ ਪਾਉਣੀ ਆ।
ਨੀ ਕਿਹੜੀ ਵਿਆਹ ਮਾਤਾ ਨੇ ਲਿਖੇ ਪਏ ਨਾ, ਉਹ ਤਾਂ ਅੱਖਰ ਉਹ ਤਾਂ ਮਿਲ ਹੀ ਜਾਣਾ, ਉਹ ਤਾਂ ਕੋਈ ਨਾ ਤਾਂ ਤੂੰ ਚੰਗਾ ਭਾਲਣ ਵਾਲੀਆਂ ਤੇ ਨਾ ਕੋਈ ਹਟਾਉਣ ਵਾਲਾਗਾ।
ਮੇਰੀ ਗੱਲ ਸੁਣ, ਕੁੜੀ ਨੇ ਤਾਂ ਰਾਜ ਕਰਨਾ ਹੀ ਕਰਨਾ, ਤੁਸੀਂ ਵੀ ਨਾਲ ਰਾਜ ਕਰੋਗੇ।
ਅਸੀਂ ਤਾਂ ਕੀ ਰਾਜ ਕਰਨਾ, ਅਸੀਂ ਤਾਂ ਰਾਜ ਆਪਦੀ ਜਾਇਦਾਦ ਤੇ ਕਰਦੇ, ਉਹ ਤੂੰ ਅੱਧੀ ਵੱਢ ਕੇ ਲੈ ਗਈ, ਸਾਡੇ ਤਾਂ ਹੁਣ ਰਾਜ ਹੋਇਆ ਹੀ ਪਿਆਗਾ।
ਨੀ ਭੈਣ ਤੇਰੇ ਨੀ ਖੁੱਡੇ 'ਚ ਵੜਦੀ, ਤੇਰੀ ਮਰਜ਼ੀ ਐ। ਮੈਂ ਤਾਂ ਸਿਰ ਦੀਆਂ ਡੀਕਰੀਆਂ ਭਾਲ ਲਈਆਂ, ਤੂੰ ਤਾਂ ਕਿਸੇ ਲੀਹ ਤੇ ਨਹੀਂ ਆਈ। ਮੈਂ ਤਾਂ ਦਸ ਵਰਿਆਂ ਤੋਂ ਆਈ ਸਾਂ ਵੀ ਆਪਦਾ ਖੇੜਾ ਵੇਖਿਆ ਮੈਂ ਆਪਦੇ ਪੇਕਿਆਂ ਦੇ ਘਰੇ ਜਾਇਆ ਮੈਂ, ਨਾ ਤੂੰ ਪਾਣੀ ਨਾ ਧਾਣੀ ਨਾ ਚਾਹ ਨਾ ਕੁਛ ਹੋਰ।
ਪਾਣੀ ਧਾਣੀ ਤਾਂ ਹੁਣ ਜੇ ਨਾ ਤੂੰ ਜ਼ਮੀਨ ਲੈ ਕੇ ਜਾਂਦੀ ਇੱਥੇ ਤੈਨੂੰ ਚਾਹ ਪਾਣੀ ਵੀ ਪਿਆਉਂਦੇ, ਤੈਨੂੰ ਰੋਟੀ ਟੁੱਕ ਵੀ ਖਵਾਉਂਦੇ, ਤੈਨੂੰ ਹੱਥੀਂ ਛਾਵਾਂ ਕਰਦੇ। ਕਦੇ ਤੂੰ ਜ਼ਮੀਨ ਲੈ ਗਈ ਤਾਂ ਠੂਠਾ ਮੰਗ ਕੇ ਫੜ ਕੇ ਮੰਗਣ ਵਾਲੇ ਕਰਤੇ।
ਮੇਰੀ ਗੱਲ ਸੁਣ, ਚਾਚ ਕੋਈ ਨਾ ਪਿੰਡ 'ਚ ਚਾਚਾ ਤਾਇਆ ਹੋ ਜਾ ਕੋਈ ਮੰਗਤਾ ਆ ਜੇ, ਕੁੜੀ ਕਤਰੀ ਤਾਂ ਅਗਲਾ ਉਹਨੂੰ ਵੀ ਚਾਹ ਪਾਣੀ ਪਿਆਉਂਦਾ, ਫਿਰ ਤਾਂ ਫਿਰ ਵੀ ਤੁਹਾਡੀ ਆਪਦੀ ਆ।
ਨੀ ਕੁੜੀ ਕੱਤ ਕੁੜੀ ਕਤਰੀ ਵੀ ਸੋਚਦੀ ਵੀ ਮੇਰੇ ਪੇਕਿਆਂ ਦੀ ਨਿਆਉ ਜਾ ਰਿਹਾ, ਰੋਟੀ ਖਾਂਦੇ ਦਿਸਣ ਮੈਨੂੰ, ਮੈਂ ਮੇਰੇ ਮਿਲ ਮਲਿਆਪ ਮੇਰੇ ਪੇਕਿਆਂ ਦਾ ਬਾਹਰ ਖੁੱਲਾ ਰਹੇ।
ਨਹੀਂ ਫਿਰ ਮੈਂ ਮਜਬੂਰੀ 'ਚ ਹੀ ਲੈ ਕੇ ਗਈ ਆ, ਮੇਰਾ ਕਿਹੜਾ ਜੀ ਕਰਦਾ ਸੀ, ਹੁਣ ਕਿਵੇਂ ਮੇਰੇ ਗਲ ਪਈ ਜਾਨੀ ਆ ਤੂੰ।
ਫਿਰ ਸਾਨੂੰ ਵੀ ਮਜਬੂਰੀ ਸੀ, ਸਾਨੂੰ ਕੀ ਮਜਬੂਰੀ ਨਹੀਂ ਸੀ।
ਬੇਬੇ, ਭੂਆ ਨੇ ਕਾਹਤੋਂ ਬੋਲੀ ਜਾਂਦੀ ਐ? ਸਤਿ ਸ੍ਰੀ ਅਕਾਲ ਭੂਆ ਜੀ।
ਸਤਿ ਸ੍ਰੀ ਅਕਾਲ ਭਾਈ, ਹੋ ਠੀਕ ਹੋ?
ਹਾਂ ਠੀਕ ਆ, ਆ ਜਾ ਭੂਆ ਅੰਦਰ ਚੱਲ ਨਾ ਭੂਆ, ਇੰਨੇ ਟਾਈਮ ਬਾਅਦ ਆਈ ਆ।
ਨੀ ਕੀ ਗੱਲ ਅੰਦਰ ਚੱਲ ਕੇ ਅੰਦਰ ਨੂੰ ਤੈਨੂੰ ਉੱਥੇ ਡਹੇ ਦੇ ਕੇ ਗਈ ਆ ਇਹ, ਚੱਲ ਕੱਧਰਾ।
ਨਹੀਂ ਭੈਣੇ ਮੈਂ ਤਾਂ ਅੰਦਰ ਜਾਣ ਦਾ, ਮੈਂ ਤਾਂ ਪਾਣੀ ਦਾ ਨਾਂ ਵੀ ਨਹੀਂ ਲਿਆ।
ਬੇਬੇ ਐ ਕਿਉਂ ਕਰਦੀ ਹੁੰਨੀ ਆ?
ਹਾਂ
ਭੂਆ ਦਸ ਸਾਲਾਂ ਪਿੱਛੋਂ ਆਈ ਹੈਗੀ, ਇੰਨੇ ਟਾਈਮ ਤੇ।
ਨੀ ਭਾਵੇਂ ਦਸ ਵਾਰ ਆਈ ਆ, ਭਾਵੇਂ ਵੀਹ ਵਾਰ ਆਈ ਆ, ਨੀ ਤੇਰੀ ਤਾਂ ਰੋਟੀ ਲੈ ਗਈ ਚੱਕ ਕੇ ਮੂਹਰੇ ਪਾਈ ਹੋਈ, ਨੀ ਤੈਨੂੰ ਹਜੇ ਭੂਆ ਦਾ ਮੋਹ ਆਉਂਦਾ।
ਚੱਲ ਕੋਈ ਨੀ ਬੇਬੇ, ਉਹੀ ਗੱਲ, ਪਤਾ ਨੀ ਬੰਦੇ ਤੇ ਕਿਵੇਂ ਵੇਲਾ ਹੁੰਦਾ ਉਦੋਂ ਚੰਗਾ ਮਾੜਾ, ਕੋਈ ਜੀ ਨੀ ਕਰਦਾ ਹੁੰਦਾ ਪੇਕਿਆਂ ਨੂੰ ਪੁੱਤਾਂ ਨੂੰ।
ਨੀ ਜੇ ਬੇੜਾ ਹੁੰਦਾ ਫੇਰ ਬੇੜਾ ਬੰਦਾ ਲੰਘਾ ਵੀ ਲੈਂਦਾ ਹੁੰਦਾ, ਭੁੱਖਾਂ ਤੇ ਹਾਂ ਵੀ ਕਦ ਬੰਦਿਆਂ ਨਾਲ ਹੀ ਹੁੰਦੀਆਂ ਹੁੰਦੀਆਂ, ਮੈਂ ਦੱਸਾਂ ਗੱਲ।
ਬੇਬੇ ਕਿਉਂ ਘਬਰਾਹਟ ਕਰਦੀ ਐ? ਬਾਹਰ ਕਿਉਂ ਭੂਆ ਨੂੰ ਮੋੜਦੀ, ਸੋਹਣੀ ਲੱਗਦੀ ਐ ਬਾਹਰ ਤੋਂ।
ਨਾ ਫੇਰ ਹਜੇ ਕੋਈ ਕਸਰ ਰਹਿੰਦੀ ਹੋਰ ਦੇਣਾ ਹੂ ਕਿੱਲਾ ਵਾਹਣ ਦਾ, ਦੇ ਦੇ।
ਆ ਜਾ ਭੂਆ। ਨਹੀਂ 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 ਜਾਂਦੀ, ਕੁਛ ਨਹੀਂ ਲੈ ਕੇ ਜਾਂਦੀ, ਇੱਥੇ ਬਹਿ ਜਾਣ ਦੇ, ਚਾਹ ਦੀ ਘੁੱਟ ਪੀ ਜਾਣ ਦੇ, ਇੰਨੀ ਦੁਸ਼ਮਣ ਨਾ ਬਣ।
ਨੀ ਦੇ ਦੇ ਤਾਂ ਸਾਕ ਲੈਣ ਆਈ ਜੇ ਤੋਲਾ ਸਿਆਣੇ ਦਾ ਭਾਲਦੀ ਐ, ਲੱਖ ਰੁਪਈਆ ਭਾਲਦੀ ਐ ਰੈਂਪੀ ਦੇ ਵਿਆਹ ਦਾ, ਦੇ ਦੇ ਇਹਨੂੰ।
ਲੈ ਦੇਖ ਲੈ ਹਰਪ੍ਰੀਤ।
ਚੰਗਾ ਤੂੰ ਚੱਲ ਬੇਬੇ, ਮੈਂ ਕਰਦੀ ਆ ਭੂਆ ਨਾਲ ਗੱਲ।
ਹਾਂ ਕਰ ਲਾ ਕਰ ਲਾ, ਹਜੇ ਕੰਮ ਘੱਟ ਹੋਈ ਐ ਤੇਰੇ ਨਾਲ।
ਦੇਖ ਭੂਆ, ਇਹਦਾ ਉਹੀ ਕਰੀ ਜਾਂਦੀ, ਇਹਦਾ ਪਿਛਲੀਆਂ ਗੱਲਾਂ ਚੱਕੀ ਬੈਠੀ ਐ।
ਹੂੰ
ਚੱਲ ਕੋਈ ਨੀ, ਪਿਛਲੀਆਂ ਤੇ ਪਾ ਰੇਤਾ, ਤੂੰ ਮੈਨੂੰ ਦੱਸ ਵੀ ਤੂੰ ਕਿਵੇਂ ਆਈ ਆਂ ਦਸ ਸਾਲਾਂ ਪਿੱਛੋਂ, ਤੈਨੂੰ ਕਿਵੇਂ ਸਾਡੀ ਯਾਦ ਆ ਗਈ ਵੀ ਮੇਰੇ ਪੇਕੇ ਆ ਮੈਂ ਜਾਵਾਂ।
ਹੂੰ ਨਹੀਂ ਪੁੱਤ, ਜਾ ਤਾਂ ਤੈਨੂੰ ਮੈਂ ਦੱਸਦੀ ਆ ਵੀ ਕਿਹੜੇ ਲੋਟ ਆਈ ਹੈ ਯਾਦ।
ਬਹਿ ਜਾ ਭੂਆ। ਹਾਂ
ਸਾਡੇ ਤਾਂ ਨਾ ਥਾਂ ਸੀ ਬਾਹਲਾ ਚੰਗਾ, ਘਰ ਪੰਜਾਹ ਕਿੱਲੇ ਤਾਂ ਮੁੰਡੇ ਨੂੰ ਬਾਣ ਦੇ ਆਉਂਦੇ ਐ, ਤੇ ਬਾਹਲੀ ਤਕੜੀ ਕੋਠੀ ਐ, ਇਕੱਲਾ ਹੀ ਹੈਗਾ।
ਅੱਛਾ। ਅੱਛਾ।
ਤੇ ਉਹ ਆਂਹਦੇ ਵੀ ਸਾਨੂੰ ਤਾਂ ਕੁੜੀ ਸੋਹਣੀ ਸੁਨੱਖੀ ਤੇ ਕੰਮ ਵਾਲੀ ਚਾਹੀਦੀ ਵੀ ਇਸ ਤਰ੍ਹਾਂ।
ਅੱਛਾ।
ਉਹਨੇ ਪਹਿਲਾਂ ਨਾ ਉਹਦੇ ਚਾਚੇ ਤਾਇਆਂ ਦੇ ਮੁੰਡੇ ਨਾਲ ਠੱਗੀ ਵੱਜ ਗਈ ਸੀ। ਉਹ ਆਂਹਦੇ ਵੀ ਉਹਨਾਂ ਨੇ ਦੇਣ ਲੈਣ ਬਾਹਲਾ ਲਿਆ ਸੀਗਾ ਤੇ ਚਾਚੇ ਦੇ ਪੁੱਤ ਨੇ, ਤੇ ਵੀ ਉਦੋਂ ਫਿਰ ਉਹਨਾਂ ਉਹਨਾਂ ਦੇ ਕਿਹੜਾ ਬਸ ਗਈ ਵੀ ਆਪਾਂ ਤਾਂ ਜਮਾਂ ਗਰੀਬ ਪਰਿਵਾਰ ਦੀ ਕੁੜੀ ਲਵਾਂਗੇ ਜਿਹੜੀ ਆਪਣੇ ਕੰਮ ਧੰਦਾ ਕਰੇ ਤੇ ਵਧੀਆ ਸੌਖੀ ਰਹੇ।
ਅੱਛਾ। ਹਾਂ ਹਾਂ। ਨਾ ਪੰਜਾਹ ਕਿੱਲਿਆਂ ਵਾਲੇ ਭੂਆ ਹੀ ਲੈ ਲੈਣਗੇ।
ਤੇ ਬਿੱਲੋ ਕੁੜੀਆਂ ਹੁਣ ਇੱਜ਼ਤ ਮਾਣ ਵਾਲੀਆਂ ਕੁੜੀਆਂ ਤੇ ਸਿਆਣੀਆਂ ਕਿੱਥੇ ਥਿਆਉਂਦੀਆਂ? ਹਰੇਕ ਕੁੜੀਆਂ ਤੈਨੂੰ ਪਤਾ ਹੀ ਹੈ, ਕੁਛ ਤਾਂ ਬਾਹਰ ਨੂੰ ਵਗ ਗਈਆਂ, ਕੁਛ ਆਹ ਨਸ਼ੇ ਪੱਤਿਆਂ ਤੇ ਮੁੰਡੇ ਹੋਏ ਫਿਰਦੇ, ਨਾਲ ਕੁੜੀਆਂ ਰਲੀਆਂ ਫਿਰਦੀਆਂ।
ਹਾਂ ਹਾਂ, ਅੱਜ ਕੱਲ ਟਾਈਮ ਤਾਂ ਬਾਹਲਾ ਮਾੜਾ ਭੂਆ ਅੱਜ ਕੱਲ।
ਕਿ ਨਹੀਂ? ਸਿਆਣਾ ਤੇ ਸਿਆਣਾ ਧੀ ਪੁੱਤ ਮਿਲਦਾ ਨਹੀਂ, ਲੋਕ ਤਾਂ ਹੁਣ ਮਿੰਨਤਾਂ ਕਰਦੇ ਵੀ ਸਿਆਣੀ ਕੁੜੀ ਮਿਲ ਜੇ, ਕੱਖ ਨਹੀਂ ਮੰਗਦੇ।
ਹੋਰ ਰੈਂਪੀ ਦਾ ਦੇਖ ਲੈ ਭੂਆ ਕਿੱਡੀ ਸਿਆਣੀ ਐ, ਸਾਰੇ ਕੰਮ ਜਾਣਦੀ ਐ ਨੇ, ਸਾਰੇ ਕੰਮ ਸਿਖਾਤੀ।
ਫਿਰ ਮੈਂ ਮੈਂ ਹਾਂ ਹੀ ਆਈ ਸੀ, ਮੈਂ ਕਿਹਾ ਮੇਰੀ ਭਤੀਜੀ ਹੈਗੀ ਤੇ ਬਲਾਈ ਸਿਆਣੀ ਆ, ਮੈਂ ਕਿਹਾ ਸਾਰਾ ਕੰਮ ਜਾਣਦੀ ਆ।
ਹਾਂ ਹੋ ਬੋਲ ਮਾਰ ਰੈਂਪੀ ਨੂੰ, ਬੋਲ ਮਾਰ।
ਮਾਰ ਲਾ।
ਰੈਂਪੀ ਭੱਜ ਕੇ ਆ,
ਸਤਿ ਸ਼੍ਰੀ ਅਕਾਲ ਭੂਆ ਜੀ।
ਸਤਿ ਸ੍ਰੀ ਅਕਾਲ, ਹੋਰ ਠੀਕ ਆ ਪੁੱਤ?
ਬਹਿ ਜਾ।
ਠੀਕ ਆ, ਵਧੀਆ, ਤੁਸੀਂ ਦੱਸੋ, ਹੋ ਠੀਕ ਹੋ?
ਹਾਂ ਵਧੀਆ, ਠੀਕ ਠਾਕ ਆ।
ਦੇਖ ਭੂਆ, ਹੁਣ ਤੈਨੂੰ ਇੰਨਾ ਟਾਈਮ ਹੋ ਗਿਆ ਮਿਲੀ ਨੂੰ ਇਹਨੂੰ, ਤੂੰ ਤਾਂ ਉਹ ਫੋਟੋ ਤੇ ਤਾਂ ਦੇਖ ਲੈ, ਨਹੀਂ ਕਈ ਵਾਰੀ ਤੈਨੂੰ ਫੋਟੋ ਭੇਜੀ ਇਹਦੀ ਮੈਂ।
ਹਾਂ, ਹੋਰ ਉਹ ਤਾਂ ਭੋਰਾ ਭਰ ਸੀ ਇਹ, ਜਦੋਂ ਮੈਂ ਉਹੀ ਗੱਲ ਆ ਕੁਕਾਸ ਲੱਗ ਗਈ ਮੱਥੇ ਨਾ।
ਹਾਂ ਆਹੋ, ਚੱਲ ਕੋਈ ਨੀ, ਕੋਈ ਨੀ ਭੂਆ, ਐਂ ਤਾਂ ਗੱਲਾਂ ਨਹੀਂ ਹੁੰਦੀ, ਨਹੀਂ ਹੁੰਦੀ ਭੂਆ ਸਾਰੇ ਬੰਦੇ ਦੇ।
ਹਾਂ, ਮੇਰੇ ਕਿਹੜਾ ਵੱਸ ਦੀ ਗੱਲ ਹੈ ਬਿੱਲੋ, ਮੈਂ ਕੋਈ ਕਿਹੜਾ ਚਾਅ ਨੂੰ ਲੈ ਕੇ ਗਈ ਆਂ। ਹਾਂ, ਕੋਈ ਇਹੋ ਜਿਹੀ ਮਜਬੂਰੀ ਸੀ, ਮੈਨੂੰ ਲਿਜਾਣੀ ਪੈਗੀ।
ਚੱਲ ਕੋਈ ਨੀ ਭੂਆ, ਫੇਰ ਕੀ ਹੋ ਗਿਆ।
ਹਾਂ, ਤੇ ਮੈਂ ਤਾਂ ਹੁਣ ਹਾਂ ਦੱਸਣ ਆਈ ਸਾਂ ਭਾਈ, ਤੇਰੀ ਮਾਂ ਤਾਂ ਮੇਰੇ ਗਲ ਪੈਗੀ।
ਦੇਖ ਭੂਆ, ਮੈਂ ਨਾ ਤੇਰੇ ਭਤੀਜੇ ਨੂੰ ਭੇਜੂੰਗੀ, ਤੇਰੇ ਨਾਲ ਜ਼ਰੂਰ ਉਹ ਤੇਰੇ ਕੋਲੇ ਆਊਗਾ ਤੇ ਨਾਲੇ ਉਹਨਾਂ ਨਾਲ ਗੱਲਬਾਤ ਕਰਕੇ ਘਰ ਦੇਖ ਆਊਗਾ।
ਹੂੰ ਹੂੰ ਹੂੰ
ਕੀ ਦੇਖਿਆ ਹੋਊਗਾ ਘਰ? ਦੇਖ ਲੈ, ਸਾਈਆਂ ਵਧਾਈਆਂ ਲਾਈ ਜਾ ਤਾਂ ਮਿੱਠੀਆਂ ਗੋਲੀਆਂ ਲੈਣ ਆ ਗਿਆ। ਮੈਂ ਤੈਨੂੰ ਦੱਸਾਂ ਗੱਲ, ਕਿਉਂ ਘਰ ਪੱਟਣਾਗਾ ਤਾਂ ਆਪਣਾ ਆਪਦਾ?
ਬੇਬੇ ਘਰ ਕਾਹਦੇ ਨਾਲ ਪੱਟਿਆ ਜਾਊਗਾ, ਕਿਉਂ ਪਿੱਛੇ ਪਈਆਂ ਭੂਆ ਦੇ?
ਨਹੀਂ ਪਿੱਛੇ ਪਵਾਂ ਨਾ, ਉਹੀ ਗੱਲ ਵਾਂਗੂ ਦਸ ਸਾਲ ਹੋ ਗਏ ਨੀ ਜ਼ਮੀਨ ਲਗਾਈ ਨੂੰ, ਨੀ ਆਪਣੇ ਤਾਂ ਸ਼ਰੀਕ ਫਿਰਦੇ ਨੀ ਆਪਣੇ ਵਾਹਨ ਚ, ਨਹੀਂ ਮੇਰੇ ਤਾਂ ਦਿਲ ਉੱਤੋਂ ਦੀ ਧੁੱਪ ਮੇਲਦਾ।
ਤੇ ਫਿਰ ਹੁਣ ਹੋਰ ਕੀ ਕਰੀਏ?
ਹਾਂ,
ਭੂਆ ਕਿਹੜਾ ਕੋਈ ਮਾੜਾ ਕਰਨ ਆਈ ਆ ਹੁਣ, ਭੂਆ ਤਾਂ ਤੇਰੀ ਧੀ ਦਾ ਸੋਚਦੀ ਐ।
ਨੀ ਮਾਰ ਨੀ ਕੋਈ ਨਾ, ਧੀ ਨੀ ਮੇਰੀ ਕੁਮਾਰੀ ਰਹਿੰਦੀ, ਮੇਰੀ ਤਾਂ ਨਾ ਇਹ ਭੈਣ ਲੈ ਕੇ ਜਾਊਗੀ, ਬਥੇਰਾ ਸੋਹਣਾ ਮੈਨੂੰ ਤਾਂ ਘਰ ਦਿਖਾ ਛੱਡਿਆਗਾ। ਹਾਂ, ਉਹ ਤਾਂ ਨਾਲੇ ਵਾ ਕਰਕੇ ਲੈ ਜਾਣਗੇ।
ਅੱਛਾ ਠੀਕ ਐ, ਤਾਂ ਹੀ ਫਿਰ ਭੂਆ ਨੂੰ ਐ ਬੋਲਦੀ ਐ।
ਹਾਂ,
ਚੱਲ ਭੂਆ ਕੋਈ ਨੀ, ਆ ਜਾ ਭੂਆ, ਇਹਦਾ ਕੀ ਪਤਾ ਇਹੋ ਜੀ ਦਾ ਕੀ ਬੋਲੇ।
ਕਿੱਧਰ ਲੈ ਕੇ ਕਿੱਧਰ ਲੈ ਕੇ ਜਾਨੀ ਆ?
ਫਿਰ ਤੋਰ ਕੇ ਆਉਣੀ ਆ ਭੂਆ ਨੇ, ਹੁਣ ਜਾਣੀ ਐ।
ਨਾ ਨਾ, ਪਰੀ ਹੋ ਭਾਈ, ਚੱਲ ਜਾ, ਕੋਈ ਲੋੜ ਨਹੀਂ ਸਾਨੂੰ ਤੇਰੇ ਮੇਲ ਮੁਲਾਕਾਤ।
ਬੇਬੇ ਐ ਕੋ ਕਰਦੀ ਐ ਭੂਆ ਨੂੰ, ਐ ਕੋ ਖਿੱਚੀ ਜਾਨੀ ਐ?
ਨਹੀਂ ਨਹੀਂ, ਨਾ ਨਾ, ਬਸ ਰਹਿਣ ਦੇ। ਆਹੋ, ਚੰਗੀ ਜ਼ਮੀਨ ਲੈ ਕੇ ਚੰਗਾ ਦੇ ਘਰ ਬਾਹਰ ਕੋਠੀਆਂ ਬਣਾ ਲਈਆਂ, ਹੋ ਜਾ ਭੂਆ ਨੂੰ ਅੰਦਰ।
ਤੇ ਫਿਰ ਹੁਣ ਐ ਥੋੜੀ ਆ ਵੀ ਤੂੰ ਧੱਕੇ ਮਾਰ ਕੇ ਕੱਢੇਂਗੀ।
ਦੇਖ ਲੈ, ਦੇਖ ਲੈ ਹਰਪ੍ਰੀਤ ਦੀ ਸਿਆਣਪ ਦੇਖ ਲੈ, ਹੁਣ ਤੂੰ ਯਾਦ ਰੱਖੀ ਗੱਲ ਚੰਗਾ।
ਨਾ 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 ਨਾ, ਨਹੀਂ ਸਿਆਣਪ ਤਾਂ ਭਾਈ ਤੇਰੇ ਚ ਹੈ, ਸਿਆਣਪ ਤਾਂ ਛਿੰਦਰੇ
ਹਾਂ
ਹਾਂ,
ਤੇਰੇ ਚ ਸੀ, ਕਿੱਡੇ ਜ਼ਮੀਨ ਲੈ ਕੇ ਗਈ ਤੂੰ ਬਾਹਰ ਦੇ ਘਰ ਨੂੰ, ਬਾਹਲੀ ਸਿਆਣੀ ਆ, ਤਾਂ ਕਮਲੇ ਆ। ਹਾਂ ਜਾ।
ਚੱਲ ਕੋਈ ਨੀ ਭੂਆ, ਚੰਗਾ ਚੰਗਾ ਬੇਬੇ ਵਗ ਜਾ, ਤਾਂ ਜਾਂਦੀ ਐ ਭੂਆ ਤਾਂ ਵਗ ਜੂਗੀ।
ਚੱਲ ਕੰਮ ਬਣੀ ਆ, ਤੇਰੀ ਮਰਜ਼ੀ ਏ।
ਨਹੀਂ ਨਹੀਂ, ਜਾ ਜਾ ਭਾਈ ਜਾ, ਆ ਜਾ, ਆਓ ਭਾਈ, ਚਲੋ ਘਰੇ।
ਕਿੱਡੀ ਹਕਾਰੀ ਐ ਨੀ, ਬਹੂ ਦੀ ਵੀ ਨੀ ਸ਼ਰਮ ਮੰਨੀ ਵੀ ਹਕਾਰ ਗਏ। ਤੂੰ ਨੌ ਨਾਲ ਦਿਨ ਕੱਟਣੇ ਆ, ਨੌ ਦੇ ਮੂਹਰੇ ਤੇ ਚੰਗੀ ਬਣ ਜਾ। ਨੌ ਨੂੰ ਵੀ ਪਤਾ ਹੀ ਐ ਵੀ ਭੂਆ ਨੂੰ ਕਿੱਡਾ ਵੱਡਾ ਕੰਮ ਸੀ, ਭੂਆ ਕਿਹੜੇ ਚਾਅ ਨੂੰ ਲੈ ਕੇ ਗਈ ਐ। ਚੱਲ ਕੋਈ ਗੱਲ ਨੀ, ਸਮਾਂ ਬਹੂ ਨੂੰ ਪਤਾ ਲੱਗ ਗਿਆ। ਹੁਣ ਜੇ ਤਿੰਨ ਪੰਜ ਕਰੂਗੀ ਬਹੂ, ਫੰਨਾ ਤੇ ਮਾਰਿਆ ਕਰੂ, ਕਿੱਧਰੋਂ ਆ ਗਈ ਤੂੰ ਭਲੀ ਮਾਨਸ, ਨਣਦ ਨੂੰ ਤਾਂ ਘਰੋਂ ਧੱਕੇ ਮਾਰ ਕੇ ਕੱਢਿਆ ਸੀ।
ਆ ਗਈ ਨਾ ਹੁਣ ਲੋਟ, ਹੋ ਗਈ ਨਾ ਜਾਮੇ ਦੇ ਮੇਚ, ਤਾਂ ਹੀ ਤਾਂ ਫਿਰ ਹੁਣ ਚਾਹਾਂ ਪੀ ਕੇ ਗਈ ਹੋਊਗੀ ਮੇਰੇ ਘਰ ਦੀਆਂ। ਜਦੋਂ ਤੂੰ ਮੈਨੂੰ ਨਹੀਂ ਬਖਸ਼ਿਆ, ਮੈਂ ਤੈਨੂੰ ਕਿਉਂ ਬਖਸ਼ੂੰਗੀ? ਦੇਖ ਲੈ ਨੀ ਰੈਂਪੀ, ਤੇਰੀ ਭੂਆ ਦੇਖ ਲੈ, ਅੱਜ ਛੇਤੀ ਪੇਕਿਆਂ ਦਾ ਮਿਲ ਮਲਿਆਪਦੀ ਹੋਗੀ।
ਨਹੀਂ ਬੇਬੇ, ਤੂੰ ਤਾਂ ਬਾਲੀ ਭੈੜੀ ਕਰੀ ਬੇ। ਕੀ ਗੱਲ ਕੀ ਗੱਲ ਸੀਗੀ? ਕਿਉਂ ਵਿਚਾਰੀ ਭੂਆ ਨੂੰ ਦਵਾਲਤਾ ਤੂੰ?
ਨਹੀਂ ਤੈਨੂੰ ਨਹੀਂ ਪਤਾ ਪੁੱਤ ਕਿਵੇਂ ਮੈਂ ਸੋਨੂੰ ਪਾਲਿਆ ਭੁੱਖਾਂ ਦੇ ਹਾਂ ਕੱਟ ਕੱਟ ਕੇ। ਨਹੀਂ ਜ਼ਮੀਨ ਲੈ ਗਈ ਸੀ, ਦਸ ਸਾਲ ਹੋ ਗਏ।
ਚੱਲ ਕੋਈ ਨੀ, ਭੂਆ ਤਾਂ ਜਿਹੇ ਜਿਹੀ ਹੈਗੀ ਹੈਗੀ ਸਿਆਪਾ ਤਾਂ ਨਹੀਂ ਉਹ ਜਿਹਾ ਬਣਨਾ, ਫਿਰ ਪੰਜੇ ਉਂਗਲਾਂ ਇੱਕੋ ਜਿਹੀ ਹੋ ਜਾਂਦੀਆਂ ਹੁੰਦੀਆਂ ਬੇਬੇ।
ਪੰਜੇ ਉਂਗਲਾਂ ਬਾਈ ਇੱਕੋ ਸਾਰ ਤਾਂ ਫਿਰ ਹੁੰਦੀਆਂ ਨਹੀਂ, ਕਿਵੇਂ ਫਿਰ ਉਹ ਉਹਨੇ ਕਰੀ ਆ, ਫਿਰ ਉਹ ਵੀ ਕਰੀ ਆ। ਮੈਂ ਤਾਂ ਉਹਨੂੰ ਕਿੱਦਾਂ ਦੀ ਡੀਕਦੀ ਸੀ ਇਹ ਦਿਨ ਨੂੰ ਵੀ ਜੇ ਆਵੇ ਤਾਂ ਮੈਂ ਉਹਨੂੰ ਬੇਸ਼ੱਕੀ ਕਰਕੇ ਘਰੋਂ ਕੱਢਾਂ।
ਘਰੇ ਆਏ ਬੰਦੇ ਦੀ ਬੇਬੇ ਬੇਇੱਜ਼ਤੀ ਨਹੀਂ ਕਰਦੇ ਹੁੰਦੇ, ਤੂੰ ਐਵੇਂ ਦਬਲਤੀ ਵਿਚਾਰੀ।
ਨਹੀਂ ਘਰੇ ਫੇਰ ਉਹ
ਕੀ ਸੀ, ਚਾਹ ਦੀ ਘੁੱਟ ਵੀ ਨਹੀਂ ਤੂੰ ਪੀਣ ਦਿੱਤੀ ਉਹਨੂੰ?
ਨਹੀਂ ਕਰਨ ਕੀ ਆਈ ਸੀ, ਕਰਨ ਕੀ ਆਈ ਸੀ ਆਪਣੇ ਘਰੇ, ਕਦੋਂ ਉਹਨੂੰ ਪਤਾ ਹੈ।
ਐ ਨਹੀਂ ਕਰਦੇ ਹੁੰਦੇ।
ਹੁਣ ਐਡੀ ਉਹ ਕਮਲੀ ਤਾਂ ਹੈ ਹੀ ਨਹੀਂ ਵੀ ਮੈਂ ਕਿੱਦਾਂ ਤਾਂ ਮੈਂ ਜ਼ਮੀਨ ਲੈ ਆਈ ਹਾਂ ਉਹਨਾਂ ਤੋਂ, ਕਿੱਦਾਂ ਦੀ ਮੈਂ ਜਾਇਦਾਦ ਲੈ ਆਈ ਹਾਂ, ਵੀ ਆਪਣੇ ਤਾਂ ਵੀ ਉਹਨਾਂ ਦੇ ਬਾਹਾਂ 'ਚ ਤਾਂ ਗੋਹੇ ਗੱਲ ਵਾਂਗੂ ਸ਼ਰੀਕ ਫਿਰਦੇ ਨੇ ਹੈਂ ਕੋਲੇ ਬਾਹੁੰਦੇ, ਤੇ ਵੀ ਭਲਾ ਉਹ ਕਿਵੇਂ ਜਰਨਗੇ, ਵੀ ਮੈਨੂੰ ਘਰੇ ਕਿਵੇਂ ਬਾੜਨਗੇ।
ਮੈਨੂੰ ਨਹੀਂ ਪਤਾ, ਮੈਨੂੰ ਤਾਂ ਬਾਹਲਾ ਤਰਸ ਆਇਆ ਬੇਬੇ, ਮੈਨੂੰ ਤਾਂ ਬਾਹਲਾ ਤਰਸ ਆਇਆ ਬੇਬੇ, ਤੂੰ ਤਾਂ ਐਵੇਂ ਵਿਚਾਰੀ ਦਵਲਤੀ। ਤੈਨੂੰ ਕੀ ਕਹਿੰਦੀ ਸੀ?
ਅੱਛਾ ਤਾਂ ਨਹੀਂ ਤੈਨੂੰ ਤਾਂ ਭਾਈ ਤਰਸ ਆਇਆ ਆਇਆ ਵੀ ਮੇਰੇ ਸਾਕ ਨੂੰ ਆਈ ਸੀ, ਤਾਂ ਤੈਨੂੰ ਭੂਆ ਦੀ ਮੇਰ ਆਉਂਦੀ ਹੈਗੀ।
ਸਾਕ ਸਾਕ ਦੀ ਗੱਲ ਨਹੀਂ ਹੈਗੀ ਬੇਬੇ, ਸਾਕ ਮੈਂ ਕਿਹੜਾ ਇੱਥੇ ਕੁਮਾਰੀ ਬੈਠੀ ਰਹੂੰ, ਸਾਕ ਤਾਂ ਕੋਈ ਹੋਰ ਵੀ ਲੈ ਕੇ ਆਜੂ। ਗੱਲ ਤਾਂ ਐ ਸੀਗਾ, ਵਿਚਾਰੀ ਦਸ ਸਾਲਾਂ ਤੋਂ ਆਈ ਸੀ, ਕੀ ਗੱਲ ਸੀਗੀ ਚਾਹ ਦੀ ਘੁੱਟ ਦੀ? ਚਲ ਉਹ ਤਾਂ ਜਿਹੇ ਜਿਹੀ ਸੀਗੀ ਸੀਗੀ, ਤੂੰ ਨਾ ਬੁਲਾਉਂਦੀ, ਹਰਪ੍ਰੀਤ ਭਾਬੀ ਬਣਾ ਕੇ ਚਾਹ ਪਿਆ ਦਿੰਦੀ।
ਨਹੀਂ ਚਾਹ ਨਹੀਂ ਚਾਹ ਦੀ ਘੁੱਟ ਤਾਂ ਪਿਆ ਦਿੰਦੀ, ਚਾਹ ਦੀ ਘੁੱਟ ਦੀ ਗੱਲ ਨਹੀਂ ਰਹਿੰਦੀ। ਮੈਂ ਤੈਨੂੰ ਦੱਸਾਂ ਗੱਲ, ਗੱਲ ਤਾਂ ਕਿਹੜੀ ਗੱਲ ਹੈਗੀ, ਰੌਲਾ ਤਾਂ ਕਿਹੜੀ ਗੱਲ ਦਾ ਹੈਗਾ, ਉਸੇ ਦਾ ਹੀ ਹੈਗਾ।
ਚੱਲ ਤੂੰ ਐ ਨਹੀਂ ਸੀ ਕਰਨਾ ਬੇਬੇ, ਤੂੰ ਬਾਹਲੀ ਮਾੜੀ ਕਰੀ ਉਹਦੇ ਨਾਲ।
ਨਾ ਭਾਈ ਤੁਸੀਂ ਜੇ ਤੁਹਾਨੂੰ ਦੇਖ ਭੂਆ ਦਾ ਮੋਹ ਆਉਂਦਾ ਉੱਥੇ ਤੇ ਵਗ ਜਾ, ਲਾਇਆ ਮਹੀਨਾ ਭੂਆ ਕੋਲੇ ਮਿਲ ਮਲਿਆਪ ਕਰਿਆ, ਨਾਲੇ ਜੇ ਤੇਰੀ ਭਰਜਾਈ ਨੂੰ ਆਉਂਦਾ ਮਿਲ ਮਲਿਆਪ ਇਹ ਕਰਿਆ ਵੀ ਸਾਰੇ ਵਗ ਜਾਓ, ਮੇਰਾ ਖੜਾ ਛੱਡੋ ਭਾਈ।
ਮੋਹ ਤਾਂ ਤੂੰ ਹੁਣ ਮੋਹ ਤਾਂ ਜਦੋਂ ਇਸ ਘਰ ਦੀ ਆ। ਜੇ ਹੁਣ ਮੇਰੇ ਨਾਲ ਬੇਬੇ, ਮੇਰੇ ਨਾਲ ਮੇਰੇ ਭਰਾ ਭਤੀਜੇ ਐ ਕਰਨ, ਤੈਨੂੰ ਕਿੰਨਾ ਕੁ ਦੁੱਖ ਲੱਗੇ?
ਨਹੀਂ ਭਾ ਕਦੇ ਜੇ ਜ਼ਮੀਨ ਲੈ ਕੇ ਜਾਣਗੇ, ਤੂੰ ਜ਼ਮੀਨ ਲੈ ਕੇ ਜਾਵੇਂਗੀ ਤਾਂ ਤੇਰੇ ਨਾਲ ਵੀ ਹੋਣਗੀਆਂ।
ਕੋਈ ਨੀ, ਐ ਨੀ ਕਰਦੇ ਹੁੰਦੇ ਬੇਬੇ, ਤੂੰ ਤਾਂ ਬਾਹਲੀ ਬਦਸ਼ੱਕੀ ਕਰਕੇ ਤੋਰੀ ਆ ਵਿਚਾਰੀ, ਤੂੰ ਤਾਂ ਜਮਾ ਹੀ ਨੀ ਤਰਸ ਕਰਦੀ ਗੀ।
ਨਹੀਂ ਪੇਕਿਆਂ ਦੇ ਤਾਂ ਆਪਾਂ ਨਹੀਂ ਪੇਕਿਆਂ ਦੀਆਂ ਤਾਂ ਆਪਾਂ ਛੇਤੀ ਛੇਤੀ ਸੌ ਨਹੀਂ ਖਾਂਦੇ, ਤੇ ਨਹੀਂ ਉਹ ਜਰਕਦੇ ਨੇ ਜ਼ਮੀਨ ਲੈ ਗਈ।
ਚੱਲ ਕੋਈ ਨਾ ਬੇਬੇ, ਐ ਨੀ ਕਰਦੇ ਹੁੰਦੇ, ਫੇਰ ਕੀ ਗੱਲ ਸੀ?
ਉਹ ਵੀ ਸੋਚਦੀ ਸੋਚਦੀ ਵੀ ਮੇਰੇ ਮੇਰੀ ਭਰਜਾਈ ਹੈ, ਮੇਰਾ ਭਤੀਜਾ ਹੈ, ਮੇਰੀ ਭਤੀਜ ਨੂੰਹ ਹੈ, ਉਹ ਵੀ ਪਿੱਛਾ ਮੁੜ ਕੇ ਝਾਕਦੀ ਕੁਛ ਵੀ ਮੈਂ ਕਿਉਂ ਕਾਂਵਲ ਮਾਰਦੀ ਐ।
ਨਾਲੇ ਤੈਨੂੰ ਨਾਲੇ ਤੈਨੂੰ ਉਹ ਭਾਬੀ ਕੀ ਆਖੂਗੀ, ਭਾਬੀ ਕੀ ਸੋਚੂਗੀ, ਉਹ ਮੇਰੇ ਨਾਲ ਕਿਵੇਂ ਕਰਿਆ ਕਰੂਗੀ ਆਈ ਨਾਲ, ਵੀ ਉਹ ਇਹਦੀ ਮਾਂ ਨੇ ਕਿਵੇਂ ਕਰਦੀ ਸੀ ਆਪਦੀ ਨਣਦ ਨਾਲ, ਉਵੇਂ ਉਹ ਮੇਰੇ ਨਾਲ ਕਰਿਆ ਕਰੂਗੀ।
ਨਹੀਂ ਨਹੀਂ ਨੰਦ ਨੂੰ ਤੂੰ ਕੀ
ਤੂੰ ਮਾੜਾ ਮੋਟਾ ਦਿਮਾਗ ਤੋਂ ਕੰਮ ਲੈ ਲਿਆ ਕਰ ਮਾਂ, ਤੂੰ ਜਮੀ ਨੀ ਦਿਮਾਗ ਤੋਂ ਕੰਮ ਲੈਂਦੀ।
ਨਹੀਂ ਦਿਮਾਗ ਦਿਮਾਗ ਤੋਂ ਕੰਮ ਤਾਂ ਮੈਂ ਲੈਣੀ ਆ ਰੈਂਪੀ, ਮੇਰੀ ਸੁਣ ਲੈ ਗੱਲ, ਤੂੰ ਹੁਣ ਜ਼ਮੀਨ ਲੈ ਕੇ ਜਾਵੇਂਗੀ ਸਾਥੋਂ? ਤੂੰ ਆਪਦੇ ਭਰਾ ਤੋਂ ਜ਼ਮੀਨ ਵਢਾ ਕੇ ਲੈ ਕੇ ਜਾਵੇਂ।
ਜ਼ਮੀਨ ਤਾਂ ਨਹੀਂ ਲੈ ਕੇ ਜਾਂਦੀ, ਉਹਨਾਂ ਨੂੰ ਕੀ ਪਤਾ, ਉਹ ਦਸ ਸਾਲਾਂ ਦੀਆਂ ਗੱਲਾਂ ਨੇ, ਉਹਨਾਂ ਨੂੰ ਕੀ ਪਤਾ ਗਾ, ਉਹਨਾਂ ਨੂੰ ਤਾਂ ਇਸ ਗੱਲ ਦਾ ਕੋਈ ਪਤਾ ਨਹੀਂ ਹੈਗਾ।
ਨਹੀਂ ਪਤਾ ਨਹੀਂ ਫਿਰ ਹੁਣ ਕੰਨ ਨਹੀਂ ਖੁੱਲੇ ਕਦੋਂ ਮੈਂ ਉਹਦੇ ਮੂੰਹ ਤੇ ਆਖੀ ਗਈ ਆਂ ਹਰ ਵਾਰੀ ਦੇ ਵੀ ਭਾਈ ਜ਼ਮੀਨ ਲੈ ਗਈ, ਜ਼ਮੀਨ ਲੈ ਗਈ, ਸ਼ਰੀਕ ਫਿਰਦੇ ਨੇ ਆਪਣੇ ਵਾਹਣ 'ਚ।
ਤੂੰ ਤਾਂ ਜੁਗੜਾਂ ਦੀਆਂ ਗੱਲਾਂ ਅੱਜ ਛੇੜ ਕੇ ਬਹਿ ਗਈ ਭੂਆ ਆਈ ਤੋਂ।
ਨਹੀਂ ਕਦੋਂ ਭੂਆ ਹੀ ਅੱਜ ਆਈ ਆਪਣੇ ਘਰੇ, ਅੱਜ ਹੀ ਛੇੜਨੀਆਂ ਸੀ, ਹੋਰ ਕੀ ਮੈਂ ਹੁਣ ਉੱਥੇ ਜਾ ਕੇ ਛੇੜ ਆਉਂਦੀ।
ਹੁਣ ਤੂੰ ਉਹ ਤੂੰ ਤਾਂ ਹੋ ਗਈ ਨਾ ਬਗਾਨੀ ਧੀ ਦੇ ਸਾਨੀ, ਬਗਾਨੀ ਧੀ ਤਾਂ ਤੈਨੂੰ ਦੋ ਦਿਨਾਂ ਨੂੰ ਮਿਹਣੇ ਦੇਊਗੀ ਵੀ ਕਿਵੇਂ ਕੀਤਾ ਇਹਨੇ ਆਪਦੀ ਨਣਦ ਨੂੰ ਚਾਹ ਦੀ ਘੁੱਟ ਨੀ ਪੀ ਕੇ ਦਿੱਤੀ।
ਨਹੀਂ ਦੇ ਜਾਣ ਦੇ, ਕਹੇ ਜੀਆਂ ਕਹੇ ਜੀਆਂ ਮੇਰੇ ਨਾਲ ਛਿੰਦਰ ਨੇ ਕਰੀਆਂ ਨੇ, ਉਹ ਜੀਆਂ ਹਰਪ੍ਰੀਤ ਮਿਹਣੇ ਦੇ ਦੂਗੀ। ਆਹੀ ਹੈਗੀ, ਮੈਂ ਤਾਂ ਮਿਹਣੀ ਸੁਣ ਲੂੰਗੀ, ਪਰ ਉਹ ਤਾਂ ਨਹੀਂ ਇੱਥੇ ਮੇਰੇ ਘਰੇ ਕੌਫੀ ਪੀ ਕੇ ਵਾਗੀ। ਹਾਂ,
ਤੂੰ ਤਾਂ ਫਿਰ ਆਪਦੀ ਹਿੰਡ ਰੱਖਣੀ ਆ, ਤੂੰ ਨਹੀਂ ਛੱਡਦੀ ਆਪਦੀ ਹਿੰਡ, ਤੂੰ ਤਾਂ ਆਪਦੀ ਹਿੰਡ ਪਕਾ ਕੇ ਛੱਡਦੀ ਆ। ਤੂੰ ਤਾਂ ਪਤਾ ਨਹੀਂ ਕਹੇ ਜੀ ਮਿੱਟੀ ਦੀ ਬਣੀ ਆ। ਚੱਲ ਮੈਥੋਂ ਨੀ ਤੇਰੇ ਨਾਲ ਮੱਥਾ ਮਾਰੀਦਾ।
ਤਾਂ ਇੱਥੋਂ ਕੇ ਮੱਥਾ ਮਾਰੀ ਦਾ। ਤੈਨੂੰ ਤਾਂ ਛੇਤੀ ਆਈ ਸੀ ਵੀ ਮੇਰੀ ਭੂਆ ਆ ਗਈ ਮਿਲ ਮਲਿਆ, ਪਤਾ ਨਹੀਂ ਮੇਰੀ ਭੂਆ ਤਾਂ ਕਿੱਡੀ ਕੁ ਚੰਗੀ ਹੈ ਵੀ ਮੇਰਾ ਸਾਕ ਮੰਗਦੀ ਹੈ। ਮਸੀਂ ਮੋਢੇ ਨਾਲ ਮੋਢਾ ਲਾ ਕੇ ਬੈਠੀ ਸੀ, ਐ ਮੈਂ ਦਿੰਨੀ ਆ ਮੈਂ ਤੇਰੀ ਭੂਆ ਨੂੰ ਡੋਲੇ ਲੈ ਜੇ ਸਾਕ। ਫੇਰ ਤੂੰ ਸਾਕ ਦੀ ਗੱਲ ਕਰਦੀ ਆ, ਮੈਂ ਤੈਨੂੰ ਚਾਹ ਦੀ ਘੁੱਟ ਵੀ ਨਹੀਂ ਪਈ, ਤੂੰ ਛੇਤੀ ਸਾਕ ਲੈਣ ਆਈ ਸੀ। ਤੂੰ ਸਾਕ ਕਿਹੜੇ ਮੂੰਹ ਲੈਣ ਆਈ ਸੀ? ਮੇਰੇ ਘਰੇ ਤੇਰਾ ਆਉਣ ਨੂੰ ਜੀ ਕਿਵੇਂ ਕਰਿਆ ਕਿ ਬਸ਼ਰਮ ਹੋ ਕੇ ਆਈ ਨੀਵੀਂ ਪਾ ਕੇ, ਫਿਰ ਉਹੋ ਜੀ ਕਰਾ ਕੇ ਮੁੜ ਗਈ।
ਕੋਈ ਨਹੀਂ, ਲੈ ਭੂਆ ਤਾਂ ਵਿਚਾਰੀ ਬਾਗੀ, ਭੂਆ ਨੂੰ ਤਾਂ ਮਾਰਤੇ ਧੱਕੇ। ਮੇਰੀ ਕੁੜੀ ਨਾਲ ਗੱਲ ਕਰਦੀ ਆ ਮੈਂ। ਰੈਂਪੀ ਨਾ, ਜਦੋਂ ਬੇਬੇ ਭੂਆ ਨੂੰ ਧੱਕੇ ਮਾਰਦੀ ਸੀ ਤੇ ਬਾਹਾਂ ਫੜ ਫੜ ਕੱਢਦੀ ਸੀ, ਤੂੰ ਮਾੜਾ ਜਿਹਾ ਬੋਲ ਨਹੀਂ ਸਕਦੀ ਸੀ ਵੀ ਮੇਰੀ ਭੂਆ ਹੈ?
ਹਾਂ, ਕੀ ਆ ਭਾਬੀ? ਨਹੀਂ ਭਾਬੀ, ਬਾਲਾ ਸਮਝਾਈ ਮੈਂ ਨਾ ਮੱਥਾ ਮਾਰਿਆ, ਸਹੁੰ ਲੱਗੇ ਮੈਂ ਆਖਾਂ ਮੈਨੂੰ ਤਾਂ ਬਾਲਾ ਤਰਸ ਆਇਆ, ਭੂਆ ਦਸ ਸਾਲਾਂ ਤੋਂ ਆਈ ਸੀ, ਤੂੰ ਕਿਉਂ ਉਹਦੇ ਨਾਲ ਐ ਕਰਿਆ? ਘੰਟਾ ਲੜ ਕੇ ਆਈ ਆ ਮੈਂ ਤਾਂ। ਹੁਣ ਕੀ ਕਰਾਂ, ਮੇਰੇ ਕੀ ਸਾਰੇ ਆ ਬੇਬੇ ਜਦੋਂ ਹੈ ਹੀ ਇਹ ਜੀ ਆ।
ਦੇਖ ਭਾਈ, ਤੇਰੀ ਮਾਂ ਨੂੰ ਸਮਝਾ ਦੇ, ਅੱਜ ਤਾਂ ਤੇਰੀ ਮਾਂ ਭੂਆ ਨਾ ਕਰਦੀ ਐ ਤੇ ਇਹੀ ਕੱਲ ਨੂੰ ਤੇਰੇ ਨਾਲ ਹੋਣਗੀਆਂ।
ਮੈਂ ਉਹਨੂੰ ਕਿਹਾ ਸੀ, ਮੈਂ ਕਿਹਾ ਹਰਪ੍ਰੀਤ ਕੱਲ ਨੂੰ ਇਹੀ ਮੇਰੇ ਨਾਲ ਕਰੂਗੀ,
ਹਾਂ, ਉਹ ਤਾਂ ਫਿਰ ਐਸਾ ਹੱਥ ਕਰ ਲਾ ਤੇ ਐਸ ਭਰ ਲਾ, ਉਹ ਤਾਂ ਉਹੀ ਐ।
ਤੇ ਮੈਂ ਉਹਨੂੰ ਸਮਝਾਇਆ ਸੀ, ਮੈਂ ਕਿਹਾ ਕਮਲ ਕੇ ਤੂੰ ਕਿਉਂ ਉਹਦੇ ਮੂਹਰੇ, ਮੈਂ ਕਿਹਾ ਤੂੰ ਆਪਦੀ ਬੇਇੱਜ਼ਤੀ ਕਰਾ ਲਈ।
ਦੇਖ ਹੁਣ ਮੈਨੂੰ ਐ ਦੱਸ, ਦਸ ਸਾਲਾਂ ਦੀ ਗੱਲ ਐ ਭਈ, ਮੈਨੂੰ ਤਾਂ ਪਤਾ ਨਹੀਂ ਵੀ ਭੂਆ ਕਿਉਂ ਜ਼ਮੀਨ ਲੈ ਕੇ ਗਈ ਹੈ, ਕੀ ਕਾਰਨ ਹੈ, ਨਾ ਕਦੇ ਬੇਬੇ ਨੇ ਦੱਸਿਆ। ਤੇ ਮੈਂ ਭੂਆ ਨੂੰ ਪੁੱਛਦੀ ਵੀ ਕਾਰਨ ਕੀ ਸੀ, ਭੂਆ ਕਾਹਤੋਂ ਲੈ ਕੇ ਗਈ ਸੀ, ਤੇਰੀ ਕੀ ਮਜਬੂਰੀ ਸੀ ਇਹ ਜੀ ਹੈ?
ਆਖਿਆ ਸੀ ਮੈਂ, ਸਾਰੀਆਂ ਗੱਲਾਂ ਕਹੀਆਂ ਸੀ ਭਾਬੀ, ਮੰਨੀ ਨਹੀਂ ਹੈਗੀ। ਕਹਿੰਦੀ ਤੁਹਾਨੂੰ ਕੀ ਪਤਾ ਜੁਗੜਿਆਂ ਦੀਆਂ ਗੱਲਾਂ, ਕਹਿੰਦੀ ਮੈਨੂੰ ਤੁਹਾਨੂੰ ਕੀ ਪਤਾ ਮੈਂ ਤੁਹਾਨੂੰ ਕਿਵੇਂ ਪਾਲਿਆਗਾ।
ਲੈ ਪਾਲਦਾ ਤਾਂ ਭਾਈ ਹਰੇਕ ਹੀ ਹੁੰਦਾ ਹੈ।
ਸੌ ਅਡਲੀਆਂ ਮਾਰ ਲੱਗੀ, ਤੈਨੂੰ ਪਤਾ ਤਾਂ ਹੈਗਾ ਬੇਬੇ ਦਾ।
ਮੈਂ ਕਿਹੜਾ ਆਪਦੇ ਜਵਾਕ ਹੁਣ ਪਾਲਦੀ ਨਹੀਂ, ਹਰੇਕ ਹੀ ਪਾਲਦਾ।
ਹੋਰ ਬੇਬੇ ਨੂੰ ਹੁਣ ਸਾਰੀਆਂ ਗੱਲਾਂ ਕਹਿ ਕੇ ਆਈਆਂ, ਤੇਰੇ ਬਿਨ ਕਹਿਣ ਤੋਂ ਘੰਟਾ ਲੜ ਕੇ ਹਟੀ ਆਂ।
ਹਾਂ
ਮੈਂ ਕਿਹਾ ਤੂੰ ਭੂਆ ਨਾਲ ਐ ਨਹੀਂ ਸੀ ਕਰਨਾ, ਵੀ ਦਸ ਸਾਲਾਂ ਤੋਂ ਆਈ ਸੀ ਵਿਚਾਰੀ ਉਹ।
ਦੇਖ, ਮੈਂ ਮੰਨਦੀ ਆ ਵੀ ਬੇਬੇ ਨੇ ਉਹਦੇ ਨਾਲ ਕਰਿਆ, ਉੱਥੇ ਤੇਰਾ ਵੀ ਹੱਕ ਬਣਦਾ ਸੀ ਬੇਬੇ ਨੂੰ ਰੋਕਣ ਦਾ ਵੀ ਤੂੰ ਮੇਰੇ ਹੁੰਦੇ ਮੇਰੀ ਭੂਆ ਨੂੰ ਧੱਕੇ ਮਾਰਦੀ ਆ। ਜਦੋਂ ਮੈਂ ਬੋਲਦੀ ਸੀ ਵਿੱਚ ਤੇ ਤੂੰ ਸਾਈਡ ਤੇ ਹੋ ਗਈ, ਤੂੰ ਕਿਉਂ ਨਾ ਗਈ ਭਾਈ? ਤੂੰ ਡਰਦੀ ਸੀ ਮਾਂ ਤੋਂ?
ਚੱਲ ਕੋਈ ਨਾ ਭਾਬੀ, ਮੈਂ ਗਲਤੀ ਮੰਨਦੀ ਆ ਤੈਨੂੰ, ਮੈਨੂੰ ਆਏ ਸੀ ਉਹ ਮੇਰੇ ਨਾਲ ਲੜਨ ਲੱਗ ਜੂਗੀ ਕਿਤੇ, ਮੈਨੂੰ ਉਹ ਤਾਂ ਕੁੱਟਣੀ ਮੰਡ ਜਾਂਦੀ ਆ, ਤੈਨੂੰ ਪਤਾ ਤਾਂ ਹੈਗਾਗਾ।
ਅੱਛਾ, ਮਾਂ ਤੋਂ ਤਾਂ ਡਰ ਗਈ, ਭੂਆ ਦਾ ਕੋਈ ਨਹੀਂ ਸੀ। ਭੂਆ ਦਾ ਕਰੀਦਾ ਹੁੰਦਾ, ਮੈਂ ਤੈਨੂੰ ਦੱਸਾਂ, ਭੂਆ ਤੇਰਾ ਮਾੜਾ ਕਰਨ ਨਹੀਂ ਸੀ ਆਈ, ਭੂਆ ਤਾਂ ਤੇਰਾ ਚੰਗਾ ਹੀ ਕਰਨ ਆਈ ਸੀ। ਭੂਆ ਤਾਂ ਵਿਚਾਰੀ ਏਡੀਆਂ ਏਡੀਆਂ ਆਸਾਂ ਲੈ ਕੇ ਆਈ ਸੀ ਵੀ ਪੰਜਾਹ ਕਿੱਲੇ ਵਾਲੇ ਨੇ ਰਿਸ਼ਤਾ ਕਰਾਵਾਂ ਭਤੀਜੀ ਦਾ।
ਉਹ ਤਾਂ ਕਹਿੰਦੀ ਤੂੰ ਤਾਂ ਭੂਆ ਦੀ ਸਾਈਡ ਲੈਨੀ ਆ ਕਿ ਤੇਰਾ ਰਿਸ਼ਤਾ ਲੈ ਕੇ ਆਈ ਸੀ, ਤੂੰ ਤਾਂ ਕਿ ਤਾਂ ਕਿ ਉਹਦਾ ਪੱਖ ਚ ਲੈਨੀ ਆ।
ਹੈ ਲੈ ਕੁੜੀਆਂ,
ਉਹ ਤਾਂ ਸੌ ਟਾਣਗੇ। ਮੈਂ ਕਿਹਾ ਰਿਸ਼ਤੇ ਤੇ ਮੈਨੂੰ ਹੋਰ ਵੀ ਆ ਜਾਂਦਾ, ਭੂਆ ਨਹੀਂ ਮੈਨੂੰ ਮਿਲਣੀ ਸੀ। ਮੈਂ ਕਿਹਾ ਭੂਆ ਕਿਹੜਾ ਰੋਜ਼-ਰੋਜ਼ ਆਉਂਦੀ ਹੈਗੀ।
ਹਾਂ ਨਾ ਰਿਸ਼ਤੇ ਦੀ ਗੱਲ ਕਿਹੜਾ ਫਿਰ ਕੁੜੀਆਂ ਕਰਦੀਆਂ ਹੁੰਦੀਆਂ, ਜਦੋਂ ਭੈਣ ਭਰਾ ਮਾਂ ਪਿਓ ਬੈਠੇ ਅਸੀਂ ਕਰਾਂਗੇ
ਹਾਂ, ਮੈਂ ਉਹਨੂੰ ਸਮਝਾਈ ਸੀ ਸਾਰੀ ਗੱਲ ਜਦੋਂ ਸਭ।
ਨਾ, ਫਿਰ ਬੇਬੇ ਹਟਾ ਦੂਗੀ ਸਾਨੂੰ ਭੂਆ ਕੋਲੇ ਜਾਣੋ। ਲੈ ਸੀ ਮੈਂ ਤੇ ਤੇਰਾ ਬਾਈ ਤੜਕੇ ਜਾ ਕੇ ਆਵਾਂਗੇ।
ਹਾਂ
ਬੇਬੇ ਲਾ ਲੈ ਜਿੰਨਾ ਜ਼ੋਰ ਨੂੰ।
ਜਾਇਆ ਜਾਇਆ ਭਾਬੀ, ਇਹਦੇ ਮਗਰ ਥੋੜੀ ਨਾ ਲੱਗਣਾ ਤੁਸੀਂ, ਮਿਲੋ ਵਰਤੋ, ਜਿਹੜੀਆਂ ਪਿਛਲੀਆਂ ਗੱਲਾਂ ਪਿੱਛੇ ਸਿੱਟੋ।
ਹਾਂ
ਇਹ ਤਾਂ ਹੁਣ ਆਪਦੀ ਮਰਜ਼ੀ ਕਰਦੀ ਹੈਗੀ।
ਕੋਈ ਗੱਲ ਨਹੀਂ, ਅਸੀਂ ਆਪ ਹੀ ਵਗ ਜਾਂਗੇ।
ਇਹ ਤਾਂ ਗਾਂ ਸਾਨੂੰ ਵੀ ਤੁਹਾਡੇ ਨਾਲ ਫਰਕ ਪਵਾਉਂਦੀ ਹੈਗੀ, ਹੁਣ ਇਹ ਤੋਂ ਪਵਾਉਂਦੀ ਹੈ ਕਮਾਰਿਆਂ ਦਾ ਤੇ ਵਿਆਹਾਂ ਦਾ ਤਾਂ ਪਊਗਾ ਹੀ ਪਊਗਾ।
ਹਾਂ ਤੂੰ ਤਾਂ ਸਿਆਣੀ ਆ ਨਾ, ਜੇ ਅੱਜ ਤੋਂ ਆਪਣਾ ਫਰਕ ਪੈ ਗਿਆ, ਕੱਲ ਨੂੰ ਤੂੰ ਦਸ ਸਾਲਾਂ ਨੂੰ ਮੇਰੇ ਘਰੇ ਆਵੇਂ, ਮੈਂ ਤੈਨੂੰ ਧੱਕੇ ਮਾਰਾਂ ਤੇ ਫਿਰ ਮੇਰੀ ਚੰਗੀ ਗੱਲ ਹੈ?
ਹੋਰ ਹੁਣ ਮੈਂ ਤਾਂ
ਹੈਂ?
ਹੋਰ ਮੈਂ ਇਹਨੂੰ ਲੜੀ ਸੀ, ਇਹ ਗੱਲ ਸਮਝਾਈ ਸੀ, ਮੈਂ ਕਿਹਾ ਚੱਲ ਤੂੰ ਬੇਸ਼ੱਕ ਦੀ ਨਾ ਬੁਲਾਉਂਦੀ ਭੂਆ ਨੂੰ ਘਰੇ ਆਈ ਨੂੰ, ਤੂੰ ਨਾ ਬੁਲਾਉਂਦੀ ਹਰਪ੍ਰੀਤ ਨੂੰ ਤਾਂ ਚਾਹ ਪਾਣੀ ਪਿਆ ਕੇ ਦੇ ਪਿਆ ਦਿੰਦੀ ਉਹਨੂੰ ਤਾਂ।
ਹਾਂ ਹਾਂ ਨਾ ਬੁਲਾਉਂਦੀ। ਹਾਂ ਮੈਂ ਹੀ ਆਖਿਆ ਸੀ, ਮੈਂ ਭੂਆ ਨੂੰ ਉਰੇ ਬਹਿ ਜਾਂਦੀ ਚਾਹ ਪੀ ਕੇ ਵਗ ਜੂ, ਕਹਿੰਦੀ ਚਾਹ ਤਾਂ ਮੈਂ ਪੀਣ ਦਿੰਦੀ ਨਹੀਂ, ਭਜਾ ਆਈ ਬਾਂਹ ਫੜ ਕੇ।
ਹਾਂ,
ਹੈਂ
ਬਾਹਲਾ ਲੜ ਕੇ ਹਟੀਆਂ, ਇੰਨਾ ਮੱਥਾ ਮਾਰ ਕੇ ਹਟਿਆ ਹਰਪ੍ਰੀਤ, ਮੇਰੇ ਤਾਂ ਸਿਰ ਦੁਖਣ ਲੱਗ ਗਿਆ ਭਾਬੀ, ਸਹੁੰ ਲੱਗੇ।
ਚੱਲ ਕੋਈ ਨਹੀਂ, ਚੱਲ ਰੈਂਪੀ ਚੱਲ ਕੋਈ ਨਹੀਂ, ਵਗ ਜਾ ਤੇਰੀ ਮਾਂ ਕੋਲੇ, ਫਿਰ ਐਵੇਂ ਆਖੂਗੀ ਮੇਰੀ ਕੁੜੀ ਦੇ ਉਂਗਲਾਂ ਲਾਈ ਜਾਂਦੀ ਏ।
ਚੱਲ ਚੰਗਾ ਭਾਬੀ, ਆ ਜਾ, ਕੰਮ ਕੁਮ ਕਰ ਲਈਏ, ਫਿਰ ਮੈਂ ਕਰਾ ਦਿੰਦੀ ਆ ਤੇਰੇ ਨਾਲ।
ਕੋਈ ਨਹੀਂ ਕਰ ਲਾਂਗੇ, ਆਨੀ ਆ ਮੈਂ। ਕੋਈ ਨਹੀਂ, ਬੇਬੇ ਨੂੰ ਉਦੋਂ ਪਤਾ ਲੱਗੂ ਜੇ ਬੇਬੇ ਦੀ ਧੀ ਨਾ ਹੋਈਆਂ, ਜਿਵੇਂ ਤੂੰ ਭੂਆ ਨਾ ਕਰਦੀ ਹੈ ਨਾ, ਫਿਰ ਮੈਂ ਵੀ ਐਂ ਕਰੂੰ।
ਭਾਈ ਉਰੇ ਆ ਤੂੰ ਮੇਰੇ ਕੋਲੇ, ਗੱਲ ਸੁਣ ਮੇਰੀ।
ਬੇਬੇ ਕੀ ਕਹਿਣੀ ਆ, ਮੈਂ ਤਾਂ ਮੱਝਾਂ ਨੂੰ ਨੀਰਾ ਪਾਉਂਦਾ ਤੀ।
ਕੋਈ ਨਾ ਨੀਰਾ ਪਾ ਲਈ, ਨੀਰੇ ਨੂੰ ਕੋਈ ਲੇਟਣੀ ਵਾਲਾ ਹੋਏ ਤੇ ਤੇਰੀ ਉਹ ਤਾਂ ਨੀ ਟੱਕਰੀ ਕਲੇਸ਼ਣ ਆਪਣੀ ਤੇਰੀ ਭੂਆ।
ਕਲੇਸਣ ਮੇਰੀ ਭੂਆ?
ਹਾਂ।
ਕਿਹੜੀ ਭੂਆ?
ਛਿੰਦਰ।
ਮੈਨੂੰ ਤਾਂ ਕੋਈ ਟੱਕਰੀ ਆਈ ਤੀ
ਵੇ ਪੁੱਛਣਾ ਭਾਈ, ਉਹ ਤਾਂ ਆਈ ਸੀ, ਮੈਂ ਤਾਂ ਇੱਥੇ ਨਾ ਚਾਹਦਾ ਨਾ ਆਵਾਂ।
ਨਾ। ਆਪਣੇ ਕੀ ਲੈਣ ਆਈ ਤੀ ਹੁਣ? ਆਪਾਂ ਤਾਂ ਜ਼ਮੀਨ ਲੈ ਗਈ, ਹਿੱਸਾ ਲੈ ਗਈ ਆਪਦਾ, ਹੁਣ ਉਹਦੇ ਕੀ ਅੰਬ ਲੱਗੇ ਤੁਰੇ?
ਹਜੇ ਕੋਈ ਹਾਂ ਮਾੜੀ ਮੋਟੀ ਕੋਈ ਪੁੱਤ ਆਪਣੀ ਕਸਰ ਰਹਿੰਦੀ ਹੂ, ਹਜੇ ਕੁਛ ਹੋਰ ਆਪ ਤਾਂ ਲੁੱਟ ਫੁੱਟ ਕੇ ਜਾਣਾ ਹੂ ਉਹਨੇ।
ਬੇਬੇ ਮੈਨੂੰ ਤਾਂ ਐਂ ਲੱਗਦਾ ਵੀ ਐਂ ਆਈ ਹੂ ਆ ਘਰ ਚੋਂ ਨਾ ਹਿੱਸਾ ਲੈਣ ਆਈ ਹੋਈ, ਘਰ ਥੋੜਾ ਬਹੁਤਾ ਉਹਦੇ ਨਾਂ ਨਾ ਹੋਵੇ ਥਾਂ ਕਿਤੇ।
ਨਾ ਨਾ ਘਰ ਚੋਂ ਤਾਂ ਹੁਣ ਆਪਾਂ ਹਿੱਸਾ ਕੀ ਦਿੰਨੇ ਆਂਗੇ, ਉਹ ਵੜ ਕੇ ਤਾਂ ਦੇਖ ਕੇ ਆਪਣੇ ਘਰ ਚ।
ਨਾ ਹੋਰ ਫਿਰ ਕੀ ਕਰਨ ਆਈ ਤੀ? ਆਪਣੇ ਨਾਲ ਕੋਈ ਰਿਸ਼ਤੇਦਾਰੀ ਉਹਦੀ?
ਰਿਸ਼ਤੇਦਾਰੀ ਕਹਿੰਦੀ ਮੈਨੂੰ ਮੋਹ ਆਇਆ ਪੇਕਿਆਂ ਦਾ। ਮੈਂ ਕਿਹਾ ਜੇ ਤੈਨੂੰ ਮੋਹ ਆਉਂਦਾ ਤੂੰ ਬਾਹਰ ਨਹੀਂ ਸੀ ਮੇਰੀ ਪੁੱਤ ਨਾਲ ਜਾਂਦੀ।
ਕਹਿੰਦੀ ਮੈਨੂੰ ਮੋਹ ਆਇਆ।
ਹਾਂ ਮੈਨੂੰ ਮੋਹ ਆਇਆ ਤੇ ਦਸ ਸਾਲਾਂ ਬਾਅਦ ਮੈਂ ਆਖਿਆ ਮੇਰੇ ਪੇਕੀ ਜਾ ਕੇ ਆਵਾਂ, ਮਿਲ ਕੇ ਆਵਾਂ, ਤੇ ਆਦੀ ਹੋਰ ਹੀ ਪਿੰਡ ਬਣ ਗਿਆ ਕਹਿੰਦੀ ਦਸ ਸਾਲਾਂ ਚ।
ਲੈ ਬੇਬੇ ਉਹਨੂੰ ਯਾਦ ਕਿਵੇਂ ਆ ਗਈ ਆਪਣੀ? ਕੀ ਗੱਲ ਕੀ ਐਂ ਕਿਵੇਂ ਆਈ?
ਬੇ ਜਾ ਤਾਂ ਬਸ ਉਹੀ ਗੱਲ ਮੰਗੂ, ਤੈਨੂੰ ਪਤਾ ਹੁਣ ਯਾਦ ਹੁਣ ਟਾਪੀ ਆਊਗੀ। ਚੰਗੀ ਆਪਾਂ ਤੋਂ ਬਾਹਣ ਲਏਗੀ, ਚੰਗੇ ਪੈਸੇ ਲਏਗੀ, ਚੰਗੇ ਘਰ ਬਾਰ ਪਾ ਲਏ, ਕੋਠੀਆਂ ਪਾ ਲਈਆਂ, ਉਹਨੂੰ ਕੀ ਗੁੱਸਾ? ਗੁੱਸਾ ਤਾਂ ਕਾਲਜਾ ਤਾਂ ਆਪਣਾ ਵੱਢ ਕੇ ਲਗਾਈ ਹੈ, ਗੁੱਸਾ ਤਾਂ ਆਪਾਂ ਨੂੰ ਹੈ।
ਨਾ ਫਿਰ ਕਦੋਂ ਆਈ ਤੀ, ਕਦੋਂ ਮੁੜ ਗਈ, ਕੀ ਗੱਲ ਤੀ?
ਆ ਹੋ ਗਿਆ ਥੋੜਾ ਘੰਟਾ ਕੁ ਹੋ ਗਿਆ, ਉਦੋਂ ਕਹਿੰਦੀ ਮੈਂ ਤਾਂ ਭਾਈ ਫਿਰ ਕਿੰਨੀਆਂ ਮੇਰੇ ਤਾਂ ਬਲੱਡ ਵੱਧ ਗਿਆ ਭਾਈ, ਭਾਵੇਂ ਮੈਨੂੰ ਚੰਗਾ ਆਖ ਭਾਵੇਂ ਮਾੜਾ।
ਨਾ ਘਰੇ ਆ ਗਈ ਤੀ?
ਘਰੇ ਉੱਥੇ ਬਾਹਰ ਕੇ ਖੜੀ ਰਹੀ ਆ, ਆਹ ਆਪਣੇ ਵਾਲੀ ਕਾਂਵਲੀ ਹਰਪ੍ਰੀਤ ਤੇ ਨਾਲੇ ਰੈਂਪੀ ਜਾ ਜਾ ਮੋਢਾ ਜੋੜ ਕੇ ਬਰੋਬਰ ਬਹਿ ਗਈ ਆਪਣੇ ਉਹ ਛਾਤਰਾਂ 'ਚ।
ਅੱਛਾ, ਤੂੰ ਉੱਥੇ ਹੀ ਮੋੜਤੀ ਗਾਹਾਂ ਆ ਗਈ ਤੀ?
ਗਾਹਾਂ ਉੱਥੇ ਬਹਿ ਗਈ ਸੀ ਮੰਜੇ ਤੇ, ਗਾਹਾਂ ਦਾ ਮੈਂ ਕਿਉਂ ਆਉਣ ਦਿੰਨੀ ਆ ਉਹਨੂੰ ਇੱਥੇ ਮੈਂ ਗਾਹਾਂ
ਆਪਣੇ ਨਾਲ ਕੋਈ ਸਕੀਰੀ ਨਹੀਂ, ਆਪਾਂ ਨੀ ਉਹਨੂੰ ਗਾਹਾਂ ਆਉਣ ਦੇਣਾ।
ਤੇ ਉੱਥੇ ਬਹਿ ਕੇ ਤੇ ਗੱਲਾਂ ਕਰਨ ਭਾਈ, ਮੈਨੂੰ ਤਾਂ ਹਰਖ ਆਇਆ, ਮੈਂ ਤਾਂ ਬਾਂਹ ਫੜ ਕੇ ਜਰਾ ਕੱਢਤੀ ਘਰੋਂ।
ਚੱਲ ਬੇਬੇ ਛੱਡ ਪਰੇ ਇਹਨਾਂ ਗੱਲਾਂ ਨੂੰ, ਆਈ ਤੀ ਮੋੜਤੀ ਤੇ ਗੱਲ ਮੁੱਕ ਗਈ।
ਮੋੜ ਕੀ ਦਿੱਤੀ ਤੈਨੂੰ ਮੈਂ ਦੱਸਦੀ ਗੱਲ ਆਈ ਕਿਵੇਂ ਹੈਗੀ। ਉਹ ਤਾਂ ਨਾ ਸਾਕ ਆਦੀ ਤੁਹਾਡੀ ਕੁੜੀ ਦਾ ਮੈਂ ਸਾਕ ਕਰਾਵਾਂ ਕਹਿੰਦੀ ਰੈਂਪੀ ਦਾ।
ਰਿੰਪੀ ਦਾ ਰਿਸ਼ਤਾ ਲੈਣਾ ਆਈ ਤੀ?
ਹਾਂ, ਰਿਸ਼ਤਾ।
ਮੇਰੀ ਭੂਆ?
ਹਾਂ।
ਕਿਹੜੀਆਂ ਗੱਲਾਂ ਕਰਦੀ ਐ, ਉਹਨੇ ਸੁਪਨਾ ਕਿਵੇਂ ਲੈ ਲਿਆ ਇਹ ਵੀ ਉਹਨੂੰ ਸਾਕ ਦੇ ਦਾਂਗੇ ਭਾ ਮੇਰੀ ਭੈਣ ਦਾ?
ਹਾਂ, ਦੇਖ ਲੈ, ਉਹ ਤਾਂ ਪੁੱਤ ਮਿੱਠੀਆਂ ਗੋਲੀਆਂ ਲੈਣ ਦੇਣ ਆਈ ਸੀ ਆਪਾਂ ਨੂੰ ਵੀ ਆਪੇ ਮੇਰੇ ਮਗਰ ਲੱਗ ਜਾਣਗੇ, ਮੈਨੂੰ ਸਾਕ ਦੇ ਦੇਣਗੇ, ਤੇ ਮੇਰੇ ਕੀ ਕੰਨੋਂ ਮੈਲ ਗਈ ਹੈ, ਮੇਰਾ ਮਿਲ ਮਲਿਆਪ ਹੋ ਜੂ ਸਾਕ ਦੇ ਬਹਾਨੇ ਨਾਲ।
ਬੇਬੇ ਤੇਰੀ ਗੱਲ ਦਾ ਜਮਾਂ ਸੋਲਾਂ ਆਨੇ ਸੱਚ ਐ। ਉਹਨੂੰ ਐਂ ਤੀ ਊਂ ਤਾਂ ਮੈਂ ਜ਼ਮੀਨ ਦਾ ਹਿੱਸਾ ਲੈ ਗਈ, ਹੁਣ ਕਿਵੇਂ ਜਾ ਕੇ ਵੜਾਂ ਆਪਦੇ ਭਤੀਜੇ ਦੇ ਘਰੇ?
ਹਾਂ,
ਹੁਣ ਬਹਾਨੇ ਕਰਦੀ ਐ ਵੀ ਮੈਂ ਰਿਸ਼ਤਾ ਕਰਾ ਦਿਆਂ ਕੋਈ, ਇਹੋ ਜਿਹਾ ਰਿਸ਼ਤਾ ਕਰਾਊਗੀ ਉਹ।
ਬਹਾਨਾ ਕੱਢ ਕੇ ਆਈ ਸੀ, ਕਹਿੰਦੀ ਪੰਜਾਹ ਕਿੱਲੇ ਵਾਹਣ ਦੇ ਹੈਗੇ, ਪੰਜਾਹ ਕਿੱਲੇ ਵਾਲਾ ਅੱਜ ਪੰਜਾਹ ਲੱਖ ਮੰਗੂਗਾ, ਅਸੀਂ ਪੰਜਾਹ ਲੱਖ ਕਿੱਥੋਂ ਦੇਵਾਂਗੇ? ਤੂੰ ਤਾਂ ਸਾਡੀ ਅੱਧੀ ਤਾਂ ਤੂੰ ਜ਼ਮੀਨ ਵੱਢ ਕੇ ਲੈ ਗਈ।
ਪੰਜਾਹ ਕਿੱਲੇ ਕਹਿੰਦੀ ਤੀ?
ਹਾਂ, ਪੰਜਾਹ ਕਿੱਲੇ ਵਾਹਣ ਦੇ ਆ ਕਹਿੰਦੀ।
ਬੇਬੇ ਪੁੱਛਣਾ ਤੀ ਵੀ ਰਿਸ਼ਤਾ ਕਿਵੇਂ ਤੀ।
ਉਹ ਤਾਂ ਕਹਿੰਦੀ ਕਿ ਪੰਜਾਹ ਕਿੱਲੇ ਵਾਹਣ ਦੇ ਨੇ, ਵਧੀਆ ਕੋਠੀ ਪਾਈ ਆ, ਕੱਲਾ ਕਹਿੰਦੀ ਮੁੰਡਾ ਗਾ, ਤੇ ਕਹਿੰਦੀ ਰਾਜ ਰਾਜੂ ਵੀ, ਕਹਿੰਦੀ ਨਾਲ ਤੁਸੀਂ ਵੀ ਸੁੱਖ ਮਾਰੋਗੇ ਕਹਿੰਦੀ।
ਬੇਬੇ ਆਖਣ ਨੂੰ ਤਾਂ ਕੀ ਕਹਿਣਾ, ਉਹ ਦੱਸਣ ਨੂੰ ਤਾਂ ਮੈਨੂੰ ਰਿਸ਼ਤਾ ਵਧੀਆ ਲੱਗਦਾ ਸੀ।
ਬੇ ਪੁੱਤ ਕਾਂਵਲਿਆ, ਕੀ ਪਤਾ ਆਪਣੇ ਨਾਲ ਕੀ ਖੋਬਾ ਕੱਢਦੀ ਐ, ਕੀ ਮਾੜੇ ਥਾਂ ਕਢਾਉਂਦੀ ਐ ਇਹ, ਵੀ ਮੇਰੇ ਨਾਲ ਉਹ ਕਰਦੇ ਨੇ ਬੇਸ਼ਕੀਆਂ ਤੇ ਗਾਹਾਂ ਇਹਨਾਂ ਦੀ ਕੁੜੀ ਨਾਲ ਵੀ ਕਰਾਵਾਂ।
ਬੇਬੇ ਇਹ ਵੀ ਤੇਰੀ ਗੱਲ ਠੀਕ ਹੈ, ਮੇਰੀ ਭੂਆ ਦੇ ਆਖੇ ਤੋਂ ਤਾਂ ਨਾ ਆਪਾਂ ਰਿਸ਼ਤਾ ਕਰਦੇ ਨਹੀਂ ਹੈਗੇ, ਆਪਣੇ ਨਾਲ ਕਦੇ ਠੱਗਾ ਬੱਗੀ ਨਾ ਕਰਾ ਦੇ ਉਹ, ਜਦੋਂ ਆਪਣੇ ਨਾਲ ਉਹਦੇ ਕੋਈ ਬਣਦਾ ਹੀ ਨਹੀਂ ਹੈਗੀ ਗੱਲ।
ਆਹੋ।
ਜ਼ਮੀਨ ਦਾ ਹਿੱਸਾ ਲੈ ਗਈ, ਆਪਣੇ ਕੀ ਲੱਗੇ ਉਹਦੇ, ਕੀ ਆਪਣੀ ਲੱਗੀ ਉਹ ਮੇਰੀ ਭੂਆ।
ਨਾ ਨਾ ਖੋਬਾ ਐਂਦਾ ਐ ਨਹੀਂ ਪਤਾ ਆਪਣੇ ਨਾਲ ਕੀ ਬੈਰ ਕੱਢਦੀ ਹੋਵੇ ਜਵਾਕੜੀ ਨਾਲ।
ਕੋਈ ਬੈਰੀ ਕੱਢਣ ਆਈ ਤੀ, ਬਸ ਕੋਈ ਬੈਰੀ ਕੱਢਣ ਆਈ ਤੀ।
ਹੈਂ? ਹਾਂ, ਨਾ ਮੈਂ ਕਿਹਾ ਸਾਨੂੰ ਕਿੱਥਾਂ ਦਾ ਤੋੜ ਹੈ, ਸੁੱਖ ਨਾਲ ਇਹਦੀਆਂ ਮਾਸੀਆਂ, ਇਹਦੇ ਨਾਨਕੇ, ਇਹਦੀਆਂ ਮਾਂ ਬਥੇਰਾ ਹੋ ਸਾਡੀਆਂ ਰਿਸ਼ਤੇਦਾਰੀਆਂ ਨੇ, ਸਾਡੀ ਹਰਪ੍ਰੀਤ ਦੇ ਗਾਹਾਂ ਪੇਕੇ, ਗਾਹਾਂ ਰਿਸ਼ਤੇਦਾਰੀਆਂ ਇਹਦੀਆਂ, ਮੇਰੀ ਨੂੰਹ ਦੀਆਂ, ਅਸੀਂ ਤੈਨੂੰ ਸਾਖ ਦੇਵਾਂਗੇ।
ਹਾਂ, ਅਸੀਂ ਤੈਨੂੰ ਸਾਕ ਦੇਵਾਂਗੇ। ਹਾਂ, ਬਸ ਤੇਰੇ ਵਾਲੀ ਗੱਲ ਹੈ। ਉਹ ਤਾਂ ਐਵੇਂ ਨਾ ਮਿੱਠੀਆਂ ਮਾਰਦੀ ਪੋਚੇ ਮਾਰਨ ਆਈ ਤੀ, ਉਹ ਤਾਂ ਵਰਤੇਵਾ ਕਰਨਾ ਚਾਹੁੰਦੀ ਤੇ ਆਪਦਾ ਵਰਤੇਵਾ।
ਆਹ ਬਤੇਵਾ ਕਰਦੀ ਸੀ ਕਿ ਬਤੇਵੇ ਬਤੇਵੇ ਕਾਹਦੇ ਨੇ ਕਾਬਲਿਆ, ਕਦੋਂ ਆਪਣੀ ਤਾਂ ਜਾਇਦਾਦ ਲੈ ਗਈ, ਤੈਨੂੰ ਪਤਾ ਕਦੋਂ ਆਪਣੇ ਸ਼ਰੀਕ ਉੱਥੇ ਮਨ ਕੋਲੇ ਫਿਰਦੇ ਨੇ, ਬੱਟ ਨਾ ਬੱਟ ਕਾਲਜਾ ਮੱਚਦਾ ਦੇਖ ਕੇ।
ਆਪਾਂ ਨਹੀਂ ਵਰਤਦੇ ਉਹਦੇ ਨਾਲ, ਆਪਾਂ ਨੂੰ ਕੋਈ ਲੋੜ ਨਹੀਂ ਹੈਗੀ। ਹਾਂ ਬੇਬੇ ਉਹ ਤੂੰ ਤਾਂ ਫੇਰ ਵੀ ਸੁੱਖ ਨਾਲ ਘਰੇ ਰਹਿਣੀ ਐ, ਉਹ ਤਾਂ ਮੈਨੂੰ ਪਤਾ ਐ ਜਿਹੜੀਆਂ ਮੇਰੇ ਨਾਲ ਖੇਤ ਬੀਤਦੀਆਂ ਨੇ, ਗਵਾਂਢੀ ਦਾ ਵੱਟ ਤੇ ਆ ਕੇ ਖੜ ਜਾਂਦੇ ਨੇ, ਠੀਕ ਐ, ਆਈਆਂ ਆਈਆਂ ਗੱਲਾਂ ਕਰਦੇ ਨੇ ਤੇ ਖੋਬਾਂ ਕੱਢਦੇ ਨੇ ਆ ਕੇ ਵੀ ਆ ਹਾਂ ਵਿੱਚ ਦੀ ਗੱਲਾਂ ਕਰਦੇ ਨੇ।
ਹਾਂ, ਬੀਦੀ ਬੀਦੀ ਗੱਲਾਂ ਕਰਦੇ ਹੋਣਗੇ। ਆਹੋ,
ਤੇ ਭੂਆ ਹਜੇ ਮੰਗਦੀ ਐ ਰਿਸ਼ਤੇ ਮੇਰੀ ਭੈਣ ਦੇ।
ਆ ਪਹਿਲਾਂ ਰੈਪੀ ਲੜ ਕੇ ਹਟ ਗਿਆ ਮੇਰੇ ਨਾਲ, ਕਹਿੰਦੀ ਲੈ ਤੂੰ ਭੂਆ ਆਈ ਨੂੰ, ਕਹਿੰਦੀ ਘਰੇ ਆਈ ਨਾਲ ਆਈ ਨਹੀਂ ਸੀ ਕਰਨਾ।
ਹਾਂ
ਮੈਂ ਕਿਹਾ ਤੂੰ ਵਗ ਜਾ ਦੀ ਭੂਆ ਕੋਲੇ ਮਿਲ ਮਲਿਆਪ ਕਰਿਆ।
ਬੇਬੇ ਮੇਰੀ ਭੂਆ ਤਾਂ ਆਹ ਮੇਰੀ ਭੈਣ ਤਾਂ ਨਿਆਣੀ ਐ, ਉਹਨੂੰ ਵਿਚਾਰੀ ਨੂੰ ਐ ਮੇਰੀ ਭੂਆ ਐ, ਉਹ ਕਾਹਦੀ ਭੂਆ ਐ ਇਹ, ਇਹਦਾ ਡੈਣ ਐ ਡੈਣ।
ਉਹ ਤਾਂ ਪੁੱਤ ਆਪਾਂ ਨੂੰ ਤਾਂ ਪਤਾ ਹੁਣ ਕਿਹਦੇ ਦੇ ਹੱਡਾਂ ਨਾਲ ਬੀਤੀਆਂ, ਇਹ ਸੀ ਨਿਆਣੀ, ਇਹਨੂੰ ਕੁੜੀ ਨੂੰ ਕੀ ਪਤਾ ਹੁਣ, ਨਾ ਹਰਪ੍ਰੀਤ ਨੂੰ ਪਤਾ।
ਬੇਬੇ ਉਹਦਾ ਤੂੰ ਚੰਗਾ ਕਰਿਆ ਉਹਨੂੰ ਜਵਾਬ ਦੇਤਾ, ਜੇ ਮੈਂ ਹੁੰਦਾ ਨਾ ਮੈਂ ਤਾਂ ਉਹਦਾ ਨਾਲ ਬਾਹਲੀ ਬੇਸ਼ਕੀ ਕਰਦਾ ਮੇਰੀ ਭੂਆ ਨਾਲ।
ਬੇਸ਼ੱਕ ਹੀ ਮੈਂ ਬਥੇਰਾ ਕਰੀ ਹੈ, ਜੇ ਤਾਂ ਹੋਈ ਅਣਖ ਵਾਲੀ ਤਾਂ ਮੁੜ ਕੇ ਆਪਣੀ ਡੇਰੀ ਚੜਦੀ ਨਹੀਂ, ਜੇ ਹੋਈ ਵੀ ਸ਼ਰਮ ਤਾਂ ਦੁਬਾਰੇ ਫੇਰ ਆ ਗਈ।
ਹਾਂ ਨਾ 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 ਪੰਜਾਹ ਕਿੱਲੇ ਬੇਬੇ, ਪੰਜਾਹ ਕਿੱਲੇ ਹੁਣ ਭਾਵੇਂ ਸੱਠ ਕਿੱਲੇ ਹੁਣ, ਆਪਾਂ ਨਹੀਂ ਰਿਸ਼ਤਾ ਉੱਥੇ ਕਰਨਾ।
ਲੈ ਫੇਰ ਲੈ ਹਰਪ੍ਰੀਤ ਵੀ ਕਹਿੰਦੀ ਉੱਥੇ ਕਰ ਦਿਆਂਗੇ, ਕੁੜੀ ਵੀ ਕਹਿੰਦੀ ਲੈ ਕੀ ਹੁੰਦਾ ਸੀ, ਮਿਲ ਮਲਿਆ ਕਰਨ ਨੂੰ ਨੀ ਮੇਲ ਕਰਨ ਨੂੰ ਫਿਰਦੀਆਂ ਸੀ। ਚੱਲ ਇੰਨਾ ਸ਼ੁਕਰ ਹਸਾ ਮੁੰਡਾ ਤਾਂ ਮੇਰੀ ਮਗਰ ਬੋਲ ਪਿਆ, ਹਾਂ ਚ ਹਾਂ ਕਰਤੀ। ਮੈਂ ਤਾਂ ਜਮਾ ਕਿਤੇ ਮੁੰਡੇ ਨੇ ਮੇਰੇ ਨਾਲ ਲੜ ਪਏ ਵੀ ਤੂੰ ਭੂਆ ਨੂੰ ਕਿਉਂ ਘਰੋਂ ਕੱਢਿਆ। ਚੱਲ ਹਜੇ ਵੀ ਸ਼ੁਕਰ ਹੈ, ਇਹ ਤਾਂ ਮੇਰੇ ਮਗਰ ਹੀ ਲੱਗ ਗਿਆ।
ਮੈਨੂੰ ਤਾਂ ਐਸੀ ਮਹੱਲੇ ਤਾਏ ਕੇ ਘਰੇ ਹੋਊ ਭੂਆ, ਭੂਆ ਤਾਂ ਵਿਚਾਰੀ ਕਿਸੇ ਦੇ ਨਹੀਂ ਖੜੀ, ਭੂਆ ਤਾਂ ਉਹੀ ਗੱਲ ਬਾਗੀ ਇਹ ਧੱਕੇ ਮਾਰੇ ਉਹੀ ਗੱਲ। ਆ ਗਏ ਤੁਸੀਂ?
ਹਰਪ੍ਰੀਤ, ਤੂੰ ਕਿੱਧਰੋਂ ਆਈ ਤੀ ਹੁਣ?
ਮੈਂ ਤਾਂ ਭੂਆ ਨੂੰ ਦੇਖਣ ਗਈ ਸੀ ਤਾਏ ਕੇ ਘਰੇ।
ਕਿਹੜੀ ਭੂਆ ਨੂੰ?
ਤੂੰ ਵੀ ਮਾਂ ਵਾਂਗੂ ਬੋਲਦਾ ਹੈ, ਭੂਆ ਸ਼ਿੰਦਰ।
ਮੈਨੂੰ ਬੇਬੇ ਨੇ ਸਾਰੀਆਂ ਗੱਲਾਂ ਦੱਸਤੀਆਂ ਤੀ, ਆਪਾਂ ਉਹਦੇ ਮਗਰ ਨਹੀਂ ਲੱਗਣਾ, ਉਹ ਤਾਂ ਮੋਮੋ ਠਗਣੀ ਮੋਮੋ ਠਗਣੀ।
ਮੈਂ ਮਾਂ ਤਾਂ ਤੇਰੀ ਉਹੀ ਗੱਲ, ਮਾਂ ਵੀ ਤੇਰੀ ਭਲੀ ਨਹੀਂ ਹੈਗੀ ਐਡੀ ਨਾ। ਦਸ ਸਾਲਾਂ ਬਾਅਦ ਭੂਆ ਆਈ ਸੀ, ਐਡਾ ਦੱਸ ਕੀ ਭੂਆ ਨੇ ਨਾ ਉਹ ਕਰਤਾ, ਫਿਰ ਕੀ ਹੋ ਗਿਆ ਜੇ ਭੂਆ ਜ਼ਮੀਨ ਲੈ ਗਈ?
ਕਮਾਲ ਦੀ ਗੱਲ ਕਰਦੀ ਪਈ ਐ ਤੂੰ, ਜਦੋਂ ਜ਼ਮੀਨ ਹੀ ਲੈ ਗਈ ਹੋਰ ਦੱਸ ਪਿੱਛੇ ਕੀ ਰਹਿ ਗਿਆ?
ਉਹ ਭੂਆ ਉਹੀ ਗੱਲ, ਇਹਨੇ ਕੀ ਥੋੜੀਆਂ ਕਰੀਆਂ ਹੋਣਗੀਆਂ ਬੇਬੇ ਨੇ, ਖਬਰ ਕਿੰਨੀ ਕੁ ਤੰਗ ਹੋਈ ਲੈ ਕੇ ਗਈ ਹੈ ਜ਼ਮੀਨ।
ਤੂੰ ਬਾਲੀ ਮੇਰ ਕਰਾਈ ਜਾਨੀ ਐ ਭੂਆ ਦੀ।
ਨਾਲੇ ਭੂਆ ਕਿੰਨੀ ਕੁ ਜ਼ਮੀਨ ਲੈ ਗਈ, ਕਿੰਨਾ ਲੈ- ਕਿੰਨਾ ਬਾਹਰ ਲੈ ਕੇ ਗਈ ਭੂਆ?
ਹਿੱਸਾ ਲੈ ਗਈ ਆਪਦਾ, ਠੀਕ ਹੈ, ਭਾਵੇਂ ਦੀ ਥੋੜਾ ਲੈ ਗਈ ਭਾਵੇਂ ਦੀ ਬਾਲਾ ਲੈ ਗਈ। ਜਿਹੜੀਆਂ ਜ਼ਮੀਨ ਲੈ ਜਾਂਦੀਆਂ ਨੇ ਕੁੜੀਆਂ, ਉਹਨਾਂ ਨੂੰ ਕੋਈ ਵਰਤੇਵਾ ਨਹੀਂ ਰਹਿੰਦਾ। ਮੇਰੀ ਗੱਲ ਸੁਣ ਲੈ, ਤੂੰ ਤਾਂ ਖੇਤ ਨਹੀਂ ਜਾਂਦੀ, ਖੇਤ ਜਾਣਾ ਬਥੇਰਾ ਔਖਾ ਹੈਗਾ।
ਮੈਨੂੰ ਐ ਦੱਸ, ਮੇ- ਮੇਰੀ ਗੱਲ ਸੁਣ ਲਾ, ਮੇਰੀ ਗੱਲ ਸੁਣ ਲਾ, ਜੇ ਕੱਲ ਨੂੰ ਤੇਰੀ ਭੈਣ ਇਹ ਜੇ ਘਰ ਵਿਆਹੀ ਗਈ, ਤੇਰੀ ਭੈਣ ਜ਼ਮੀਨ ਲੈ ਗਈ, ਫਿਰ ਤੇਰੀ ਭੈਣ ਨਾਲ ਵੀ ਮੈਂ ਇਹੀ ਹਾਲ ਕਰੂੰ।
ਸ਼ਾਬਾਸ਼ ਏ ਤੇਰੇ, ਸ਼ਾਬਾਸ਼ ਏ ਤੇਰੇ।
ਹਾਂ ਹਾਂ,
ਆਹੀ ਗੱਲ ਰਹਿੰਦੀ ਤੀ ਕਹਿਣ ਬਿਨਾਂ ਜਿਹੜੀ ਤੂੰ ਕਹੀ ਤੀ। ਉਹ ਭੈਣ ਨੂੰ ਭੈਣ ਨੂੰ ਦੇ ਚੰਗੇ ਘਰੇ ਵਿਆਹਾਂਗੇ, ਪੰਜਾਹ ਕਿੱਲੇ ਵਾਲੇ ਦੇ ਵਿਆਹਾਂਗੇ।
ਆਪਦੇ ਵੇਲੇ ਸ਼ਾਬਾਸ਼ ਏ। ਤੇ ਭੂਆ ਹੋਰ ਕੀ ਕਰਨ ਆਈ ਸੀ? ਭੂਆ ਵਿਚਾਰੀ ਪਹਿਲਾਂ ਘੱਟ ਬਾਹਣ ਵਾਲੇ ਦੇ ਵਿਆਹੀ ਸੀ, ਤਾਂ ਹੀ ਤਾਂ ਭੂਆ ਦੁਖੀ ਹੋਈ ਬਾਹਣ ਲੈ ਗਈ। ਹੁਣ ਭੂਆ ਪੰਜਾਹ ਕਿੱਲਿਆਂ ਵਾਲੇ ਦੀ ਦਸ ਪਾਉਣ ਆਈ ਸੀ ਕੁੜੀ ਵਾਸਤੇ। ਜੇ ਪੰਜਾਹ ਕਿੱਲਿਆਂ ਵਾਲੇ ਦੇ ਬਾਹਾਂਗੇ, ਅਗਲਾ ਭੁੱਖਾ ਤਾਂ ਨਹੀਂ ਹੋਊ, ਆਪਾਂ ਤੋਂ ਤਾਂ ਨਹੀਂ ਮੰਗੂ।
ਉਹ ਇਹ ਤਾਂ ਤੇਰੀ ਗੱਲ ਠੀਕ ਹੈ। ਉਹ ਮੈਨੂੰ ਬੇਬੇ ਨੇ ਵੀ ਗੱਲ ਦੱਸੀ ਤੀ ਵੀ ਪੂਰੇ ਪੰਜਾਹ ਕਿੱਲੇ ਆਉਂਦੇ ਆ ਮੁੰਡੇ ਨੂੰ।
ਹਾਂ ਹੂੰ
ਉਹ ਮੇਰੀ ਗੱਲ ਸੁਣ ਲੈ, ਭੂਆ ਦੇ ਕਹੇ ਤੋਂ ਤਾਂ ਮੈਂ ਰਿਸ਼ਤਾ ਕਰਨੀ ਨਹੀਂ ਹੈਗਾ, ਭਾਵੇਂ ਦੀ ਪੰਜਾਹ ਦੇ ਵੀ ਪਚਵੰਜਾ ਕਿੱਲੇ ਕਿਉਂ ਨਾ ਆਉਂਦੇ ਹੁਣ।
ਭੂਆ ਦੇ ਤੂੰ ਮਾਂ ਦੇ ਮਗਰ ਲੱਗ ਗਿਆ ਨਾ, ਤੇਰੀ ਮਾਂ ਨੇ ਲਾਤੀਆਂ ਤੇਰੇ ਉਂਗਲਾਂ।
ਮਾਂ ਦੇ ਮਗਰ ਨਹੀਂ ਲੱਗਿਆ, ਮੈਨੂੰ ਬਥੇਰਾ ਔਖਾ ਜਦੋਂ ਮਿਹਣੇ ਮਾਰਦੇ ਆ ਲੋਕ।
ਕਮਲਿਆ ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਕੱਲ ਨੂੰ ਆਪਾਂ ਕੁੜੀ ਦਾ ਰਿਸ਼ਤਾ ਕਰਦੇ, ਮੰਨ ਲਾ ਆਪਾਂ ਚੰਗੇ ਘਰ ਵਿਆਹੁੰਦੇ ਰੈਂਪੀ ਨੂੰ, ਤੇ ਜੇ ਆਪਾਂ ਉਦੋਂ ਵਾਹਣ ਵੇਚ ਕੇ ਵਿਆਹੁੰਦੇ ਫਿਰ, ਤੇ ਜੇ ਹੁਣ ਭੂਆ ਜੇ ਜੇ ਹੁਣ ਭੂਆ ਪੰਜਾਹ ਕਿੱਲੇ ਵਾਲੇ ਦੇ ਕਰਾਉਂਦੀ, ਅਗਲਾ ਪੰਜੀ ਨਹੀਂ ਮੰਗਦਾ।
ਉਹ ਤੂੰ ਕਿਹੜੀਆਂ ਗੱਲਾਂ ਕਰੀ ਜਾਂਦੀ ਆ, ਬਾਹਲੀ ਸਾਈਡ ਲਈ ਜਾਂਦੀ ਆ ਭੂਆ ਦੀ ਤੂੰ।
ਤੈਨੂੰ ਪਤਾ ਕਿਉਂ? ਦੱਸ ਵੀ ਕਿਉਂ ਨਹੀਂ ਮੰਗਦੇ?
ਪੰਜੀ ਨਹੀਂ ਮੰਗਦਾ, ਆਹ ਗੱਲ ਕਿੱਥੋਂ ਕਹੀ ਜਾਂਦੀ ਐ ਤੂੰ?
ਹਾਂ ਲੈ ਭੂਆ ਮੈਨੂੰ ਦੱਸ ਕੇ ਗਈ ਐ।
ਕੀ ਗੱਲ, ਕਿਉਂ ਨਹੀਂ ਮੰਗਦਾ?
ਭੂਆ ਕਹਿੰਦੀ ਉਹਦੇ ਉਹਨਾਂ ਦੇ ਦੂਜੇ ਘਰ ਵਾਲਿਆਂ ਨਾਲ ਠੱਗੀ ਹੋ ਗਈ, ਉਹਨਾਂ ਕੋਲੇ ਪੰਜਾਹ ਕਿੱਲੇ ਉਹਨਾਂ ਕੋਲੇ ਸੀ।
ਅੱਛਾ,
ਹਾਂ, ਤੇ ਉਹਨਾਂ ਨੇ ਸਮਾਨ ਤਾਂ ਦਿੱਤਾ ਬਥੇਰਾ ਕਹਿੰਦੀ, ਤੇ ਗੱਲ ਕਰ ਬੰਦਿਆਂ ਨਾਲ ਠੱਗੀ ਹੋ ਗਈ।
ਹਾਂ,
ਕਹਿੰਦੀ ਹੁਣ ਬੰਦੇ ਨਹੀਂ ਚੰਗੇ ਮਿਲੇ।
ਅੱਛਾ, ਬੰਦੇ ਚੰਗੇ ਨਹੀਂ ਮਿਲੇ ਤੇ? ਮੇਰੀ ਗੱਲ ਸੁਣ ਲੈ, ਜਿਹੜੀ ਗੱਲ ਤੂੰ ਕਹਿਣੀ ਐ
ਹੂੰ
ਉਸੇ ਘਰੇ ਰਿਸ਼ਤਾ ਕਰ ਦਿਆਂਗੇ ਰੈਂਪੀ ਦਾ, ਮੇਰੀ ਭੈਣ ਦਾ। ਗੱਲ ਕਰ, ਭੂਆ ਦੇ ਕਹੇ ਤੋਂ ਨਹੀਂ ਕਰਦੇ, ਕਿਸੇ ਦਲਾਲ ਨੂੰ ਪਾ ਲਾਂਗੇ, ਕਿਸੇ ਹੋਰ ਵਿਚੋਲੇ ਨੂੰ ਪਾ ਲਾਂਗੇ, ਪਰ ਭੂਆ ਨੂੰ ਰਿਸ਼ਤਾ ਜਮਾ ਨਹੀਂ ਦਿੰਦੇ।
ਦਲਾਲ ਨੂੰ ਪਾਲਾਂਗੇ ਨਾ, ਦਲਾਲ ਕੀ ਕਰਨਗੇ, ਬੰਦੇ ਤਾਂ ਭੂਆ ਦੇ ਹੱਥ 'ਚ ਐ।
ਲੈ ਭੂਆ ਦੇ ਹੱਥ 'ਚ ਹੈ, ਭੂਆ ਨੇ ਕੋਈ, ਮੇਰੀ ਗੱਲ ਸੁਣ ਲੈ,
ਆਹੋ ਦੇਖ ਮੈਂ ਤੈਨੂੰ ਦੱਸਾਂ, ਕਮਲਾ ਨਾ ਹੋ, ਮੈਂ ਤੈਨੂੰ ਦੱਸਾਂ, ਮੇਰੀ ਗੱਲ ਮੰਨ ਲਾ। ਮੈਂ ਤੇਰੀ ਭੈਣ ਨਾਲ ਵੀ ਗੱਲ ਕਰਕੇ ਗਈਆਂ ਤੇ ਮੇਰੀ ਬੇਬੇ ਨਾਲ ਤਾਂ ਫਿਰ ਮੈਂ ਬਾਹਲੀ ਗੱਲ ਕਰੀ ਨੀ, ਮੈਂ ਕਾਹਨੂੰ ਬੋਲਣਾ, ਮੈਂ ਤੈਨੂੰ ਦੱਸੂ ਸਾਰਾ ਕੁਛ।
ਗੱਲ ਤੇਰੀ ਠੀਕ ਹੈ।
ਹਾਂ।
ਉਹ ਚੱਲ ਕੋਈ ਨਹੀਂ, ਮੈਂ ਠੰਡੇ ਦਿਮਾਗ ਨਾਲ ਸੋਚੂੰਗਾ।
ਮੈਂ ਦੇਖਣਾ ਮੈਂ ਭੂਆ ਨੂੰ ਕਿਹਾ ਸੀ ਵੀ ਭੂਆ ਅਸੀਂ ਤੇਰੇ ਕੋਲੇ ਆਪੇ ਆ ਜਾਂਗੇ, ਆਪਾਂ ਕੱਲ ਨੂੰ ਜਾ ਕੇ ਆਵਾਂਗੇ, ਨਹੀਂ ਤਾਂ ਆਪਾਂ ਭੂਆ ਕੋਲੇ ਜਾ ਆਵਾਂਗੇ, ਨਾਲੇ ਆਪਾਂ ਘਰ ਬਾਰ ਦੇਖ ਆਵਾਂਗੇ ਵੀ ਕਿਹੋ ਜਿਹਾ ਕੁਛ ਹੈ।
ਹਾਂ। ਐਂ ਕਰੀ ਫਿਰ, ਇਹ ਗੱਲ ਬੇਬੇ ਕੋਲੇ ਕੋਈ ਵੀ ਦੱਸੀ ਨਾ, ਬੇਬੇ ਤੋਂ ਤੇ ਬਾਲੀ ਹਰਖੀ ਬੈਠੀ ਤੀ।
ਹੂੰ ਬੇਬੇ ਨੂੰ ਬੜਾ ਦੱਸਣਾ ਹੈ, ਬੇਬੇ ਨੂੰ ਕਹਾਂਗੇ ਅਸੀਂ ਤਾਂ ਮਾਨਸਾ ਜਾਂਦੇ ਆ।
ਚੱਲ ਠੀਕ ਹੈ, ਜੇ ਤੂੰ ਕਹਿਣੀ ਹੈ ਤੇਰੇ ਕਹੇ ਤੋਂ ਮੈਂ ਰਿਸ਼ਤਾ ਦੇਖਣ ਵਗ ਜੂੰਗਾ, ਨਹੀਂ ਮੈਂ ਭੂਆ ਨੂੰ ਤਾਂ ਰਿਸ਼ਤਾ ਦਿੰਦਾ ਨਹੀਂ ਤੀਗਾ।
ਹਾਂ। ਆਹੋ, ਕੋਈ ਗੱਲ ਨਹੀਂ, ਮੈਂ ਕਦ ਕਹਿੰਦੀ ਆ ਵੀ ਭੂਆ ਨੂੰ ਰਿਸ਼ਤਾ ਦੇ। ਲੈ ਬੇਬੇ ਲਾ ਲੈ ਜ਼ੋਰ ਜਿਹੜਾ ਬੇਬੇ ਤੋਂ ਲੱਗਦਾ, ਰਿਸ਼ਤਾ ਤਾਂ ਫਿਰ ਭੂਆ ਹੀ ਲੈ ਕੇ ਜਾਊਗੀ, ਵਿਚੋਲਣ ਤਾਂ ਰਿੰਪੀ ਦੀ ਭੂਆ ਹੀ ਬਣੂਗੀ, ਤੇ ਨਾਲੇ ਪੰਜਾਹ ਕਿੱਲੇ ਵਾਲਿਆਂ ਦੇ ਕਰਾਂਗੇ, ਤੇ ਨਾਲੇ ਪੰਜੀ ਭੂਆ ਲੱਗਣ ਨਹੀਂ ਦਿੰਦੀ। ਤੇ ਜੇ ਕਿਸੇ ਉਹੀ ਗੱਲ ਮਾੜੇ ਧੀੜੇ ਘਰ ਵਿਆਹਤੀ, ਕੱਲ ਨੂੰ ਇਹ ਹਿੱਸਾ ਬਣਾ ਕੇ ਬਹਿ ਜੂਗੀ, ਚੰਗੇ ਘਰ ਵਿਆਹਾਂਗੇ ਹਿੱਸੇ ਤਾਂ ਨਹੀਂ ਮੰਗਣਗੀਆਂ ਆ ਕੇ।